ਜਿਨ੍ਹਾਂ ਨੂੰ ਪੇਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਕਹਿੰਦੇ ਨੇ ਪੇਟ ਸਾਡਾ ਸਾਫ਼ ਹੀ ਨਹੀਂ ਹੁੰਦਾ, ਅਸੀਂ ਕੈਪਸੂਲ ਖਾ ਖਾ ਅੱਕ ਗਏ, ਅਸੀਂ ਚੂਰਨਾ ਖਾ ਖਾ ਅੱਕ ਗਏ, ਅਸੀਂ ਫੱਕੀਆਂ ਖਾ ਖਾ ਕੇ ਆਪਣੇ ਮੂੰਹ ਦਾ ਸਵਾਦ ਵਿਗਾੜ ਲਿਆ, ਪਰ ਸਾਡਾ ਪੇਟ ਢੰਗ ਨਾਲ ਸਾਫ਼ ਨਹੀਂ ਹੁੰਦਾ। ਮਿੱਠਾ ਸੋਡਾ ਰੱਖਿਆ, ਮਿੱਠਾ ਸੋਡਾ ਕੀ ਕਰੂਗਾ ਜੀ? ਅਸੀਂ ਤਾਂ ਇਹ ਗੋਲੀਆਂ, ਕੈਪਸੂਲ, ਟੀਕੇ ਰੋਜ਼ ਲਵਾ ਲਏ, ਪਰ ਪੇਟ ਤਾਂ ਫੇਰ ਨਹੀਂ ਠੀਕ ਹੁੰਦਾ ਜੀ।
ਸਾਰਾ ਜੀ ਵੀਹ ਰੁਪਏ ਦਾ ਫਾਰਮੂਲਾ ਬਣੂਗਾ ਜੀ।
ਇੱਕ ਵਾਰ ਦਾ ਸੌ ਸੌ ਗ੍ਰਾਮ।
ਹਾਂਜੀ, ਬਿਲਕੁਲ ਬਿਲਕੁਲ
ਕਿਆ ਬਾਤ ਹੈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਵੀਹ ਕੁ ਰੁਪਏ ਦਾ ਨੁਸਖਾ ਹੈ ਜਿਹੜਾ ਤੁਹਾਡਾ ਲੱਖਾਂ ਰੁਪਏ, ਹਜ਼ਾਰਾਂ ਰੁਪਏ ਤੁਹਾਡੇ ਪੇਟ ਤੇ ਜਿਹੜੇ ਲੱਗਣ ਵਾਲੇ ਨੇ ਉਹ ਬਚਾ ਦੇਗਾ ਜੀ।
ਬਿਲਕੁਲ ਬਚਾ ਦੇਗਾ ਜੀ। ਆ ਕੇ ਮਿੱਠਾ ਸੋਡਾ ਉਹਦੀਆਂ ਚੂਲੀਆਂ ਕਰ ਲਈਆਂ ਜਾਂ ਦੋ ਤਿੰਨ ਗਰਾਰੇ ਕਰ ਲਏ ਜਾਣ ਤੇ ਮੂੰਹ ਦੀ ਸਮੈਲ ਵੀ ਦੂਰ ਕਰ ਦਿੰਦਾ, ਪਿਆਜ਼ ਲਸਣ ਦੀ ਵੀ ਸਮੈਲ ਦੂਰ ਕਰ ਦਿੰਦਾ।
ਠੀਕ ਹੈ, ਗਰਾਰੇ ਕਰ ਲਏ ਜੀ। ਜਿਸ ਦੇ ਵੀ ਪੇਟ ਨੂੰ ਹੱਥ ਲਾ ਲਓ ਉਹ ਕਹਿੰਦਾ ਜੀ ਮੈਨੂੰ ਕਬਜ਼ ਹੈ, ਜਿਸ ਦੇ ਪੇਟ ਨੂੰ ਹੱਥ ਲਾ ਲਓ ਉਹ ਕਹਿੰਦਾ ਜੀ ਮੈਨੂੰ ਤੇ ਕਈ ਕਈ ਦਿਨ ਜਿਹੜੀ ਹੈ ਪੋਟੀ ਨਹੀਂ ਆਉਂਦੀ।
ਵੱਡਾ ਕਾਰਨ ਫਰੂਕੀ ਸਾਹਿਬ ਇੱਕ ਇਹ ਵੀ ਜਿਹੜੀ ਆਪਾਂ ਗਰਮ ਗਰਮ ਰੋਟੀ ਲਹਿੰਦੀ ਲਹਿੰਦੀ ਖਾਂਦੇ ਹਾਂ।
ਇਹ ਪਤਾਸਿਆਂ ਦਾ ਚੂਰਾ ਰੱਖਿਆ ਹੋਇਆ ਔਰ ਨਾਲ ਹੀ ਜਿਹੜੀ ਨਿੰਬੂ ਸੱਤ ਹੈ, ਮਿੱਠਾ ਸੋਡਾ ਹੈ, ਅਜਵਾਇਨ ਹੈ। ਤੁਸੀਂ ਕਹਿ ਰਹੇ ਹੋ ਕਿ ਇਸ ਤਰ੍ਹਾਂ ਦਾ ਨੁਸਖਾ, ਫਾਰਮੂਲਾ ਤੁਹਾਡੇ ਦਰਸ਼ਕਾਂ ਨੂੰ ਅੱਜ ਅਸੀਂ ਦਵਾਂਗੇ ਕਿ ਉਹਨਾਂ ਦਾ ਪੇਟ ਉਹਨਾਂ ਨੂੰ ਦੁਆਵਾਂ ਦੇਗਾ।
ਅਸੀਂ ਸਭ ਤੋਂ ਪਹਿਲਾਂ ਜਿਹੜੀ ਅਜਵਾਇਣ ਆ ਜੀ, ਇਹਨੂੰ ਤਵੇ ਦੇ ਉੱਪਰ ਸੇਕਾਂਗੇ।
ਹਾਂਜੀ। ਪਤਾਸਿਆਂ ਦਾ ਚੂਰਾ ਕੀ ਕਰੂਗਾ ਜੀ? ਨਵੀਂ ਚੀਜ਼ ਮੈਂ ਦੇਖੀ ਹੈ ਤੁਹਾਡੇ ਕੋਲ, ਤੁਸੀਂ ਕਹਿ ਰਹੇ ਹੋ ਪਤਾਸਿਆਂ ਦਾ ਚੂਰਾ।
ਇਹਨਾਂ ਲੱਤਾਂ ਗੋਡੇ ਸਰ ਬਹੁਤ ਦਰਦ ਕਰਦੇ ਸੀ, ਬਾਹਾਂ ਰਾਤ ਨੂੰ ਕੜੱਲ ਪੈਣੇ।
ਹੂੰ
ਇਹਨਾਂ ਦਵਾਈ ਦਿੱਤੀ ਖਾਣ ਨੂੰ, ਬਹੁਤ ਵਧੀਆ ਰਿਜ਼ਲਟ, ਬਹੁਤ ਵਧੀਆ ਲੱਗਾ ਮੈਨੂੰ।
ਹੂੰ ਅੱਛਾ, ਤੇ ਹੁਣ ਨਹੀਂ ਕੜੀਲਾਂ ਪੈਂਦੀਆਂ?
ਨਾ, ਹੁਣ ਨਹੀਂ ਕਰਦੇ।
ਇਸ ਤੋਂ ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਜਿਵੇਂ ਮੇਰੇ ਮੱਝਾਂ ਡੰਗਰ ਚੋਣੇ, ਬਹੁਤ ਗੋਡੇ ਦਰਦ ਕਰਦੇ ਸੀ, ਬਾਹਾਂ ਦਰਦ ਕਰਨੇ, ਰਾਤ ਨੂੰ ਕੜੱਲ ਪੈਣੇ।
ਹਾਂ ਹਾਂ ਹੂੰ
ਹੁਣ ਨਹੀਂ। ਅਸੀਂ ਤਾਂ ਕਹਿੰਦੇ ਬਹੁਤ ਵਧੀਆ ਰਿਜ਼ਲਟ ਇਹਨਾਂ ਦੀ ਦਵਾਈ ਦਾ ਜੀ, ਬਹੁਤ ਵਧੀਆ ਜੀ।
ਜੀ ਜੀ
ਜਿਹੜਾ ਪਤਾਸਿਆਂ ਦਾ ਚੂਰਾ ਵਾ, ਅਜਵਾਇਣ ਨੂੰ ਸੌ ਗ੍ਰਾਮ ਲੈਣਾ ਵਾ, ਜਿਹੜਾ ਮਿੱਠਾ ਸੋਡਾ ਵਾ, ਇਹ ਤਿੰਨੇ ਸੌ ਸੌ ਗ੍ਰਾਮ, ਸੌ ਸੌ ਗ੍ਰਾਮ ਚ ਵੀਹ ਗ੍ਰਾਮ। ਬਿਲਕੁਲ ਜੀ ਬਿਲਕੁਲ। ਪੇਟ ਇਹ ਨੁਕਸਾ ਜਦੋਂ ਯੂਜ਼ ਕਰਨਗੇ, ਲੀਵਰ ਤੇ ਪੇਟ ਦੀ ਇਦੋਂ ਵਧੀਆ ਕੋਈ ਦਵਾਈ ਨਹੀਂ ਹੋਊਗੀ ਜਿਹੜੀ ਆਪਾਂ ਤਿਆਰ ਕਰਕੇ ਦੇਵਾਂਗੇ।
ਇਹ ਸਰ ਫੈਟੀ ਲੀਵਰ ਦੀ ਸਮੱਸਿਆ ਸੀਗੀ ਮੈਨੂੰ।
ਸੀ ਹੁਣ ਨਹੀਂ ਹੈ?
ਬਿਲਕੁਲ ਨਹੀਂ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਹੁਣ ਹੈ ਨਹੀਂ?
ਮਤਲਬ ਇਹ ਵੀ ਹੁਣ ਕੋਈ ਦਿੱਕਤ ਨਹੀਂ, ਅੱਗੇ ਅਫਾਰਾ ਰਹਿਣਾ, ਭਾਰਾਪਣ ਸੀ ਬਹੁਤ ਜ਼ਿਆਦਾ।
ਪੇਟ ਤੇ?
ਐਗਰੀਕਲਚਰ ਨਾਲ ਸੰਬੰਧਿਤ ਤਾਂ ਡਰਿੰਕ ਵਗੈਰਾ ਕਰਦੇ ਰਹਿੰਦੇ ਸੀ, ਉਹਦੇ ਕਾਰਨ ਮਤਲਬ ਸਮੱਸਿਆ ਆ ਗਈ ਸੀ।
ਅੱਛਾ,
ਹੁਣ ਆਪਦੇ ਆਪ ਨੂੰ ਬਿਲਕੁਲ ਨੋਰਮਲ ਲੱਗ ਰਿਹਾ ਜੀ।
ਮੇਰੇ ਅੱਠ ਐਮ ਐਮ ਦੀਆਂ ਤਿੰਨ ਪੱਥਰੀਆਂ ਸੀ।
ਅੱਛਾ,
ਇੱਕ ਦਿਨ ਮੇਰੇ ਬਹੁਤ ਜ਼ਿਆਦਾ ਦਰਦ ਹੋਇਆ ਸੀ ਇੰਨਾ, ਜਦੋਂ ਮੈਂ ਇਹਨਾਂ ਕੋਲੇ ਆਇਆ ਮੇਰੇ ਉਦੋਂ ਦਰਦ ਹੋ ਰਿਹਾ ਸੀ। ਫਿਰ ਇਹਨਾਂ ਨੇ ਮੈਨੂੰ ਕੁਝ ਦਵਾਈ ਦਿੱਤੀ ਔਰ ਮੈਨੂੰ ਅੱਜ ਚਾਲੀ ਦਿਨ ਹੋ ਗਏ ਇਹਨਾਂ ਦੀ ਦਵਾਈ ਖਾ ਰਹੇ ਨੂੰ, ਮੈਂ ਬਿਲਕੁਲ ਨੋਰਮਲ ਹਾਂ।
ਅਲੱਗ-ਅਲੱਗ ਰੋਗਾਂ ਤੋਂ ਨਾ ਕੋਈ ਵੀ ਸਾਡੇ ਕੋਲੇ ਪ੍ਰੋਬਲਮ ਆ, ਇੱਦਾਂ ਬੂੰਦਾਂ ਪਾ ਕੇ ਨਾ।
ਠੀਕ ਹੈ।
ਮਿਨੀਮਮ ਵੀਹ, ਕੁਛ ਜਿਹੜੀਆਂ ਸਾਡੇ ਕੋਲ ਤੇਜ਼ ਹੁੰਦੀਆਂ ਮੈਡੀਸਨ, ਜ਼ਿਆਦਾ ਪਾਵਰਫੁੱਲ ਹੁੰਦੀਆਂ ਹੁੰਦੀਆਂ ਪੰਜ। ਮਾੜਾ ਜਿਹਾ ਹਿਲਾ ਕੇ ਤੇ ਪੀ ਲਿਆ ਜਾਵੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇੱਕ ਵਾਰ ਮੁੜ ਤੋਂ haqeeqat tv punjabi ਦਾ ਕਾਫਲਾ ਹੈ ਜਿਹੜਾ ਉਹ ਪਹੁੰਚਿਆ ਮੋਗੇ health care electro homeopathy hospital, ਜਿੱਥੇ ਡਾਕਟਰ ਸੁਰਿੰਦਰ ਸ਼ਰਮਾ ਜੀ ਅੱਜ ਸਾਡੇ ਲਈ ਬੜਾ ਖਾਸ ਨੁਸਖਾ ਲੈ ਕੇ ਆਏ ਨੇ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਪੇਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਕਹਿੰਦੇ ਨੇ ਪੇਟ ਸਾਡਾ ਸਾਫ਼ ਹੀ ਨਹੀਂ ਹੁੰਦਾ, ਅਸੀਂ ਕੈਪਸੂਲ ਖਾ ਖਾ ਅੱਕ ਗਏ, ਅਸੀਂ ਚੂਰਨਾ ਖਾ ਖਾ ਅੱਕ ਗਏ, ਅਸੀਂ ਫੱਕੀਆਂ ਖਾ ਖਾ ਕੇ ਆਪਣੇ ਮੂੰਹ ਦਾ ਸਵਾਦ ਵਿਗਾੜ ਲਿਆ, ਪਰ ਸਾਡਾ ਪੇਟ ਢੰਗ ਨਾਲ ਸਾਫ਼ ਨਹੀਂ ਹੁੰਦਾ। ਸਾਡੇ ਨਾਲ ਨੇ ਡਾਕਟਰ ਸਾਹਿਬ, ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ। ਬਹੁਤ ਲੰਮਾ ਟਾਈਮ ਦਰਸ਼ਕਾਂ ਨੇ ਤੁਹਾਨੂੰ ਮਿਸ ਕੀਤਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਅੱਜ ਇੱਥੇ ਦੇਖੋ ਇਹ ਪਤਾਸਿਆਂ ਦਾ ਚੂਰਾ ਰੱਖਿਆ ਹੋਇਆ ਹੈ ਔਰ ਨਾਲ ਹੀ ਜਿਹੜੀ ਨਿੰਬੂ ਸੱਤ ਹੈ, ਮਿੱਠਾ ਸੋਡਾ ਹੈ, ਅਜਵਾਇਨ ਹੈ। ਤੁਸੀਂ ਕਹਿ ਰਹੇ ਹੋ ਕਿ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਤੁਹਾਡੇ ਦਰਸ਼ਕਾਂ ਨੂੰ ਅੱਜ ਅਸੀਂ ਦਵਾਂਗੇ ਕਿ ਉਹਨਾਂ ਦਾ ਪੇਟ ਉਹਨਾਂ ਨੂੰ ਦੁਆਵਾਂ ਦੇਗਾ।
ਬਿਲਕੁਲ ਜੀ ਬਿਲਕੁਲ। ਪੇਟ ਇਹ ਨੁਕਸਾ ਜਦੋਂ ਯੂਜ਼ ਕਰਨਗੇ, ਲੀਵਰ ਤੇ ਪੇਟ ਦੀ ਇਦੋਂ ਵਧੀਆ ਕੋਈ ਦਵਾਈ ਨਹੀਂ ਹੋਊਗੀ ਜਿਹੜੀ ਆਪਾਂ ਤਿਆਰ ਕਰਕੇ ਦੇਵਾਂਗੇ।
ਕੀ ਬਾਤ ਹੈ।
ਦਰਸ਼ਕਾਂ ਨੂੰ ਦੱਸਾਂਗੇ ਵੀ ਕਿੱਦਾਂ ਲੈਣੀ ਆ, ਉਹ ਸਾਰਾ ਕੁਝ ਸਮਝਾਵਾਂਗੇ ਵੀਡੀਓ ਦੇ ਵਿੱਚ ਆਪਾਂ।
ਹੂੰ ਹੂੰ ਅੱਛਾ ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਵੀਡੀਓ ਸ਼ੁਰੂ ਕਰੀਏ, ਨੁਸਖਾ ਫਾਰਮੂਲਾ ਤੁਹਾਡਾ ਅਸੀਂ ਦਰਸ਼ਕਾਂ ਤੱਕ ਲੈ ਕੇ ਜਾਈਏ, ਸਾਨੂੰ ਇਹ ਦੱਸ ਸਕਦੇ ਹੋ ਕਿ ਇਸ ਵੇਲੇ ਜਿਹੜੇ ਪੇਟ ਦੇ ਰੋਗ ਹੈਗੇ ਨੇ ਉਹ ਇੰਨੇ ਜ਼ਿਆਦਾ ਕਿਉਂ ਵੱਧ ਰਹੇ ਨੇ? ਜਿਸ ਦੇ ਵੀ ਪੇਟ ਨੂੰ ਹੱਥ ਲਾ ਲਓ ਉਹ ਕਹਿੰਦਾ ਜੀ ਮੈਨੂੰ ਕਬਜ਼ ਹੈ, ਜਿਸ ਦੇ ਪੇਟ ਨੂੰ ਹੱਥ ਲਾ ਲਓ ਉਹ ਕਹਿੰਦਾ ਜੀ ਮੈਨੂੰ ਤੇ ਕਈ ਕਈ ਦਿਨ ਜਿਹੜੀ ਹੈ ਪੋਟੀ ਨਹੀਂ ਆਉਂਦੀ, ਜਿਸ ਦੇ ਵੀ ਪੇਟ ਨੂੰ ਹੱਥ ਲਾ ਲਓ ਕਹਿੰਦਾ ਜੀ ਮੈਨੂੰ ਬਵਾਸੀਰ ਹੋ ਪਈ ਹੈ, ਕੋਈ ਕਹਿੰਦਾ ਮੈਨੂੰ ਧਰਨ ਹੋਈ ਪਈ ਹੈ। ਉਹ ਕਾਰਨ ਕੀ ਹੈ? ਪਹਿਲਾਂ ਤਾਂ ਜੀ ਅਸੀਂ ਕਿਸੇ ਕਿਸੇ ਦਾ ਸੁਣਦੇ ਸੀ ਵੀ ਤੇਰਾ ਢਿੱਡ ਦੁਖਦਾ, ਹੁਣ ਤੇ ਹਰੇਕ ਹੀ ਕਹਿੰਦਾ ਜੀ ਮੇਰਾ ਢਿੱਡ ਦੁਖਦਾ।
ਪੇਟ ਦੇ ਫਰੂਕੀ ਸਾਹਿਬ ਕਈ ਕਾਰਨ ਨੇ, ਪੇਟ ਖਰਾਬ ਹੋਣ ਦੇ ਜਾਂ ਭਾਰਾਪਣ ਰਹਿਣ ਦੇ ਜਾਂ ਕਿਸੇ ਤਰ੍ਹਾਂ ਦਾ ਪੇਟ ਦੇ ਫਾਰਾ, ਗੈਸ, ਐਸਿਡ, ਤੇਜ਼ਾਬ ਬਣੀ ਜਾਂਦਾ। ਲੋਕਾਂ ਨੂੰ ਕਹਿੰਦੇ ਵੀ ਨਹੀਂ ਅਸੀਂ ਠੀਕ ਹੋ ਰਹੇ, ਦੋ ਦੋ ਤਿੰਨ ਤਿੰਨ ਤੱਕ ਕੇ ਵੀ ਕੈਪਸੂਲ ਖਾ ਰਹੇ ਨੇ।
ਹੂੰ ਹੂੰ
ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਫਰੂਕੀ ਸਾਹਿਬ ਇੱਕ ਇਹ ਵੀ ਜਿਹੜੀ ਆਪਾਂ ਗਰਮ ਗਰਮ ਰੋਟੀ ਲੈਂਦੀ ਲੈਂਦੀ ਖਾਂਦੇ ਹਾਂ, ਜਿੱਦਾਂ ਹੁਣ ਘਰ, ਹਾਂਜੀ ਹਾਂਜੀ, ਹੁਣ ਜਿੱਦਾਂ ਜਦੋਂ ਦੀਆਂ ਹੁਣ ਪਹਿਲਾਂ ਆਪਣੇ ਨੋਰਮਲ ਘਰ ਹੁੰਦੇ, ਜਦੋਂ ਦੀਆਂ ਹੁਣ ਆਪਣੇ ਅਟੈਚ ਨਾਲ ਰਸੋਈਆਂ ਬਣ ਗਈਆਂ ਤੇ ਨਾਲ ਹੀ ਡਰਾਇੰਗ ਰੂਮ ਆ, ਉੱਥੋਂ ਰੋਟੀ ਪੱਕਦੀ ਆ, ਇੱਕ ਦੋ ਸੈਕਿੰਡ ਦੇ ਵਿੱਚ ਥਾਲੀ 'ਚ ਉਹਦੇ ਆ ਜਾਂਦੀ ਇੱਕ ਰੋਟੀ।
ਗਰਮ ਗਰਮ ਰੋਟੀ। ਅਸੀਂ ਤਾਂ ਅਸੀਂ ਤਾਂ ਕਹਿੰਦੇ ਜੀ ਸਾਨੂੰ ਗਰਮ ਗਰਮ ਫੁਲਕਾ ਸਵਾਦ ਹੀ ਬੜਾ ਲੱਗਦਾ ਜੀ।
ਇਹੀ ਤਾਂ ਨੁਕਸਾਨ ਦਾ ਕਾਰਨ ਆ ਜੀ ਮੇਨ, ਕਿਉਂਕਿ ਉੱਥੋਂ ਰੋਟੀ ਪੱਕੀ ਨਾਲ ਹੀ ਡਰਾਇੰਗ ਰੂਮ 'ਚ ਆਪਾਂ ਬੈਠੇ, ਉਹ ਥਾਲੀ 'ਚ ਆ ਜਾਣੀ, ਫਿਰ ਗਰਮ ਇੱਕ ਪੱਕੀ, ਫਿਰ ਨਾਲ ਗਰਮ ਹੀ ਗਰਮ ਰੋਟੀ ਅੰਦਰ ਜਾਈ ਜਾਂਦੀ ਹੈ।
ਠੀਕ ਹੈ।
ਇੱਕ ਮਿੰਟ ਵੀ ਕਿਤੇ ਉਹਨੂੰ ਰਾਹ 'ਚ ਰੋਕ ਰੁਕਦੀ ਨਹੀਂ, ਥਾਲੀ 'ਚ ਆਈ ਨਾਲ ਦੀ ਨਾਲ ਖਾ ਲਈ,
ਹੂੰ ਹੂੰ ਜਾਂ ਤਾਂ ਤਵੇ ਤੇ ਹੈ, ਥਾਲੀ 'ਚ ਹੈ, ਢਿੱਡ 'ਚ ਹੈ ਜੀ।
ਸਿੱਧੀ ਢਿੱਡ 'ਚ ਹੀ ਸਮਝ ਲਓ, ਤਵੇ ਤੋਂ ਆਈ ਤੇ ਢਿੱਡ 'ਚ ਗਈ।
ਹੂੰ ਨਹੀਂ ਫਿਰ ਉਹਦੇ ਨਾਲ ਕੀ ਹੁੰਦਾ ਜੀ?
ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਅੰਦਰ ਡਾਈਜੈਸਟਿਵ ਸਿਸਟਮ ਵੀਕ ਹੋ ਜਾਂਦਾ। ਪਹਿਲਾਂ ਤੁਸੀਂ ਪੁਰਾਣੇ ਜ਼ਮਾਨੇ 'ਚ ਜੇ ਆਪਾਂ ਝਾਤ ਮਾਰੀਏ, ਖੇਤਾਂ ਦੇ ਵਿੱਚ ਰੋਟੀ ਜਾਂਦੀ ਸੀ, ਸਾਰਾ ਦਿਨ ਹਲ ਵਾਹੁੰਦੇ ਸੀ ਆਪਣੇ ਕਿਸਾਨ, ਘਰੋਂ ਰੋਟੀ ਪੱਕੀ ਦੇਖੋ ਨਾ ਚੰਗੇਰ 'ਚ ਰੱਖ ਕੇ ਕੱਜ ਕੇ ਪੌਣ 'ਚ ਜਾਣੀ, ਅੱਧਾ ਘੰਟਾ ਜਾਣ ਤੇ ਮਿਨੀਮਮ ਲੱਗ ਜਾਂਦਾ ਸੀ।
ਹੂੰ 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 ਹੂੰ
ਨਾਲ ਲੱਸੀ ਹੁੰਦੀ ਸੀ, ਦਹੀਂ ਹੁੰਦਾ ਸੀ। ਉੱਥੇ ਬਹਿ ਕੇ ਉਹਨਾਂ ਨੇ ਉਹ ਗਰਮ ਪ੍ਰਸ਼ਾਦਾ ਨਹੀਂ ਹੁੰਦਾ, ਕੋਸਾ ਹੁੰਦਾ ਸੀ।
ਹੂੰ ਹੂੰ
ਕੋਸਾ ਪ੍ਰਸ਼ਾਦਾ ਛਕਣਾ, ਨਾਲ ਲੱਸੀ ਪੀ ਲੈਣੀ ਉਹਨਾਂ ਨੇ।
ਹੂੰ
ਵੀ ਹੁਣ ਤਾਂ ਜਿੱਦਾਂ ਨਾਲ ਪੱਕਦੀ ਖਾ ਗਏ, ਉਹ ਜਿਹੜੀ ਰੋਟੀ ਅੱਧਾ ਘੰਟਾ ਰਾਹ ਜਾਂਦਿਆਂ ਲੱਗ ਜਾਂਦਾ ਸੀ, ਕੋਸਾ ਪ੍ਰਸ਼ਾਦਾ ਖਾਣ ਨਾਲ ਫਾਈਬਰ ਉਹ 'ਚ ਭਰਪੂਰ ਹੋ ਜਾਂਦਾ।
ਹੂੰ ਓਕੇ, ਮਤਲਬ ਤੁਸੀਂ ਇਹ ਕਹਿ ਰਹੇ ਵੀ ਜਿਹੜੇ ਗਰਮ ਗਰਮ ਰੋਟੀ ਹੈ ਅਸੀਂ ਤਵੇ ਤੋਂ ਲੈਂਦੀ ਲੈਂਦੀ, ਕਈਆਂ ਨੂੰ ਆਦਤ ਹੈਗੀ ਖਾਣ ਦੀ, ਉਹਦੇ 'ਚ ਉਨੀ ਜ਼ਿਆਦਾ ਫਾਈਬਰ ਦੀ ਮਾਤਰਾ ਨਹੀਂ ਬਣਦੀ।
ਨਹੀਂ ਬਣਦੀ ਨਹੀਂ ਫਾਈਬਰ। ਜਦੋਂ ਰੋਟੀ ਥੋੜੀ ਠੰਡੀ ਹੋਊਗੀ, ਕੋਸੀ ਰਹਿ ਜੂਗੀ, ਉਦੋਂ ਉਹ 'ਚ ਭਰਪੂਰ ਮਾਤਰਾ 'ਚ ਫਾਈਬਰ ਹੋਊਗਾ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਸੋ ਅੱਛਾ ਡਾਕਟਰ ਸਾਹਿਬ, ਇਹ ਤਾਂ ਇੱਕ ਕਾਰਨ ਹੋ ਗਿਆ ਰੋਟੀ ਵਾਲਾ, ਹੋਰ ਕੀ ਕਾਰਨ ਮੰਨਦੇ ਹੋ ਤੁਸੀਂ?
ਹੋਰ ਫਿਰ ਜਿੱਦਾਂ ਹੁਣ ਨਵਾਂ ਚੱਲਣ ਚੱਲ ਪਿਆ ਵੈਸਟਰਨ ਕਲਚਰ ਜਦੋਂ ਦਾ ਆਪਣੇ ਆਇਆ, ਦੇਖ ਲਓ ਬਿਮਾਰੀਆਂ ਦੇ ਢੇਰ ਲੱਗ ਗਏ ਨੇ।
ਹੂੰ
ਫਾਸਟ ਫੂਡ, ਕੋਲਡ ਡਰਿੰਕ, ਕਈ ਚੀਜ਼ਾਂ ਜੇ ਜ਼ਿਆਦਾ। ਹੁਣ ਤੁਸੀਂ ਦੇਖ ਲਓ ਵੀ ਸੱਤਰ ਤੋਂ ਅੱਸੀ ਪਰਸੈਂਟ ਲੋਕ ਬੇਕਰੀ ਦਾ ਸਮਾਨ ਹੀ ਖਾਈ ਜਾਂਦੇ ਨੇ। ਬਿਸਕੁਟ ਲੈ ਲਏ ਉੱਥੋਂ।
ਹੂੰ
ਹੁਣ ਬੱਚੇ ਆਪਣੇ ਬੇਕਰੀਆਂ ਜਾਂਦੇ, ਬਹੁਤ ਵੱਡੀਆਂ ਵੱਡੀਆਂ ਬੇਕਰੀਆਂ ਖੁੱਲ੍ਹ ਗਈਆਂ ਇੱਥੇ, ਅੰਦਰ ਬੈਠਣ ਨੂੰ ਜਗ੍ਹਾ ਵੀ ਬੈਠੀ, ਏਸੀ ਚੱਲੀ ਜਾਂਦੇ ਨੇ।
ਹੂੰ ਹੂੰ
ਪੀਜ਼ਾ ਮੰਗਾ ਲਿਆ, ਬਰਗਰ ਮੰਗਾ ਲਿਆ, ਉੱਪਰੋਂ ਕੋਲਡ ਡਰਿੰਕ ਪੀ ਲਿਆ, ਨਾਲ ਦੀ ਨਾਲ ਉੱਠ ਕੇ ਤੁਰਨ ਲੱਗਿਆ, ਦੇ ਦਿਓ ਜੀ ਕਿਲੋ ਬਿਸਕੁਟ ਦੇ ਦਿਓ, ਨਿਰਾ ਮੈਦਾ।
ਹੂੰ
ਜ਼ਿਆਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਮੈਦਾ ਹੀ ਖਾਈ ਜਾਂਦੇ ਹਾਂ, ਕੋਈ ਚੱਜ ਦੀ ਚੀਜ਼ ਖਾਂਦੇ ਨਹੀਂ ਤੇ ਲੀਵਰ ਕੀ ਕਰੂਗਾ ਉੱਥੇ?
ਓਕੇ। ਹੂੰ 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 ਤੇ ਤੁਹਾਡੇ ਮੁਤਾਬਕ ਫਿਰ ਚੱਜ ਦੀ ਚੀਜ਼ ਕਿਹੜੀ ਹੈ?
ਲੀਵਰ ਤਾਂ ਫੈਟੀ ਹੋ ਗਏ। ਚੱਜ ਦੀ ਚੀਜ਼ ਫਿਰ ਆਪਾਂ ਘਰ ਦਾ ਪ੍ਰਸ਼ਾਦਾ ਥੋੜਾ ਜਿਹਾ ਠੰਡਾ ਖਾਈਏ।
ਓਕੇ,
ਜਿੱਦਾਂ ਹੁਣ ਗੁਰੂ ਘਰਾਂ 'ਚ ਦੇਖ ਲਓ ਲੰਗਰ ਪੱਕਦਾ, ਲੰਗਰ ਪੱਕਦਾ ਟੋਕਰੇ ਦੇ ਵਿੱਚ ਉਹ ਕੱਜ ਕੱਜੀ ਜਾਂਦੇ ਨੇ।
ਠੀਕ ਹੈ। ਹਾਂਜੀ ਹਾਂਜੀ,
ਪੰਦਰਾਂ ਤੋਂ ਵੀਹ ਅੱਧੇ ਘੰਟੇ ਦੇ ਬਾਅਦ ਹੌਲੀ ਹੌਲੀ ਜਿੱਦਾਂ ਇਹਦਾ ਗਰਮ ਗਰਮ ਪੱਕਦਾ ਅੱਗੇ ਅੱਗੇ ਜਾ ਕੇ ਸੰਗਤ ਨੂੰ ਮਿਲਦਾ ਵਾ।
ਠੀਕ ਹੈ।
ਉੱਥੋਂ ਆਪਾਂ ਲੰਗਰ ਪ੍ਰਸ਼ਾਦਾ ਖਾ ਕੇ, ਚਲੋ ਗੁਰੂ ਘਰ ਦਾ ਹੈ ਤਾਂ ਬਖਸ਼ਿਸ਼ ਹੁੰਦੀ ਹੈ ਇਹਦੇ 'ਚ, ਪਰ ਆਪਾਂ ਘਰੇ ਆ ਕੇ ਫਿਰ ਭੁੱਖ ਲੱਗ ਜਾਂਦੀ,
ਜੀ ਜੀ ਜੀ। ਹਾਂ, ਉਹ ਤਾਂ ਲੰਗਰ ਕਹਿੰਦੇ ਵੀ ਹੁਣ ਖਾਧਾ ਜੀ, ਹਜੇ ਖਾ ਕੇ ਉੱਠੇ ਹੀ ਆ, ਅਜੇ ਚਾਰ ਕਦਮ ਚੱਲਨੇ ਤੇ ਸਾਨੂੰ ਭੁੱਖ ਲੱਗ ਜਾਂਦੀ ਹੈ।
ਭੁੱਖ ਲੱਗ ਜਾਂਦੀ। ਉਹਦਾ ਕਾਰਨ ਇਹ ਹੀ ਹੈ, ਟੈਕਨੀਕਲ ਕਾਰਨ ਇਹ ਹੀ ਹੈ ਵੀ ਥੋੜਾ ਜਿਹਾ ਪ੍ਰਸ਼ਾਦਾ ਠੰਡਾ ਹੋ ਜਾਂਦਾ।
ਓਕੇ।
ਦਾਲ ਜਿਹੜੀ ਉਹ ਬਣੀ ਹੁੰਦੀ ਹੈ, ਇੱਕ ਤਾਂ ਦੇਗ 'ਚ ਬਣੀ ਹੁੰਦੀ ਹੈ, ਉਹਦੀ ਵੱਡੀ ਘਰਾਂ ਵਾਸਤੇ ਆ, ਆਪਣੇ ਘਰਾਂ ਸਿਲਵਰ ਦੇ ਬਰਤਨ ਨੇ, ਕੂਕਰ, ਨਾਲ ਦੀ ਨਾਲ ਦਸਾਂ ਮਿੰਟਾਂ ਦਾਲ ਬਣਾ, ਦਾਲ ਦੇ ਪੱਲੇ ਹੀ ਕੱਖ ਨਹੀਂ ਰਹਿੰਦਾ, ਉਹ ਵੀ ਐਸਿਡ ਬਣ ਜਾਂਦੀ ਹੈ।
ਹੂੰ ਹਾਂ, ਓਕੇ।
ਉਹਦੇ ਕਾਰਨ ਵੀ ਸਾਨੂੰ ਲੀਵਰ ਫੈਟੀ ਐਸਿਡ ਤੇਜ਼ਾਬ ਬਣਦਾ।
ਅੱਛਾ, ਤੇ ਡਾਕਟਰ ਸਾਹਿਬ ਤੁਸੀਂ ਇਹ ਨੁਸਖਾ ਫਾਰਮੂਲਾ ਜਿਹੜਾ ਅੱਜ ਰੱਖਿਆ ਹੈਗਾ, ਪਹਿਲਾਂ ਮੈਨੂੰ ਇਹ ਦੱਸੋ ਵੀ ਇਹ ਤੁਸੀਂ ਇੱਥੇ ਇਹ ਮਿੱਠਾ ਸੋਡਾ ਰੱਖਿਆ, ਮਿੱਠਾ ਸੋਡਾ ਕੀ ਕਰੂਗਾ ਜੀ? ਅਸੀਂ ਤਾਂ ਇਹ ਗੋਲੀਆਂ, ਕੈਪਸੂਲ, ਟੀਕੇ ਰੋਜ਼ ਲਵਾ ਲਏ, ਪਰ ਪੇਟ ਤਾਂ ਫੇਰ ਨਹੀਂ ਠੀਕ ਹੁੰਦਾ ਜੀ।
ਮਿੱਠਾ ਸੋਡਾ ਫਰੂਕੀ ਸਾਹਿਬ, ਇਹ ਤਾਂ ਨਾ ਜਿੱਦਾਂ ਜਦੋਂ ਮਿੱਠੇ ਸੋਡਾ ਦਾ ਆਪਾਂ ਨਾਂ ਲਵਾਂਗੇ ਨਾ, ਦਰਸ਼ਕਾਂ ਹੱਸਣਾ ਵੀ ਕਈਆਂ ਨੇ ਵੀ ਮਿੱਠਾ ਸੋਡਾ ਲੀਵਰ।
ਨਹੀਂ, ਮਿੱਠਾ ਸੋਡਾ ਤਾਂ ਅਸੀਂ ਪੋਟੀ ਲਵਾਉਣ ਵਾਸਤੇ ਕਈ ਵਾਰ ਯੂਜ਼ ਕਰ ਦਿੰਦੇ ਹਾਂ
ਹਾਂਜੀ ਹਾਂਜੀ, ਤੇ ਲੀਵਰ ਨੂੰ ਵੀ ਇਹ ਕਿੱਦਾਂ ਠੀਕ ਕਰ, ਸ਼ਰਾਰਤ ਵਜੋਂ ਜਾਣਦੇ ਵੀ ਜੇ ਕਿਸੇ ਨਾਲ ਆਪਣੇ ਕੋਈ ਸ਼ਰਾਰਤਬਾਜ਼ੀ ਕਰਨੀ ਹੁੰਦੀ ਸੀ ਪਹਿਲਾਂ, ਹੁਣ ਤਾਂ ਲੋਕ ਕਰਨੋਂ ਹਟ ਗਏ, ਲੋਕ ਝੱਲਦੇ ਵੀ ਨਹੀਂ ਅੱਗੋਂ।
ਸ਼ਰਾਰਤ ਵਜੋਂ ਜੀ। ਹੂੰ ਹੂੰ ਨਹੀਂ, ਹੁਣ ਤਾਂ ਕਰਨੀ ਵੀ ਨਹੀਂ ਚਾਹੀਦੀ।
ਪਹਿਲਾਂ ਤਾਂ ਇਹੀ ਕਰਦੇ,
ਮੈਂ ਵੀ ਦਰਸ਼ਕਾਂ ਨੂੰ ਇਹੀ ਅਪੀਲ ਕਰੂੰਗਾ, ਹੁਣ ਤੇ ਸ਼ਰਾਰਤ ਕਿਸੇ ਨਾਲ ਕਰਨੀ ਵੀ ਨਹੀਂ ਚਾਹੀਦੀ ਮਿੱਠੇ ਸੋਡੇ ਵਾਲੀ। ਕੋਈ ਪਤਾ ਨਹੀਂ ਕੌਣ ਕਿਵੇਂ ਗੱਲ ਪੈ ਜੇ, ਕੀ ਨੁਕਸਾਨ ਉਹਦਾ ਜ਼ਿਆਦਾ ਹੋ ਜੇ, ਕਿਉਂਕਿ ਝੱਲਣ ਵਾਲੇ ਮਿਹਦੇ ਵੀ ਨਹੀਂ ਰਹੇ ਨਾ ਜੀ।
ਮਿਹਦੇ ਵੀ ਨਹੀਂ ਰਹੇ। ਬਿਲਕੁਲ ਬਿਲਕੁਲ।
ਜੀ
ਪਹਿਲਾਂ ਤਾਂ ਮਿੱਠਾ ਸੋਡਾ ਲੋਕ ਦੋ ਚਮਚੇ ਪਾ ਕੇ ਪਾਣੀ 'ਚ ਚਾਹ 'ਚ ਪਿਲਾ ਦੇਣਾ, ਉਹਨੇ ਫਲੱਸ਼ 'ਚ ਹੀ ਤੁਰੇ ਰਹਿਣਾ, ਤੇ ਉਹ ਗੱਲ ਵੱਖਰੀ ਆ।
ਹੂੰ
ਪਰ ਇਹ ਬਹੁਤ ਵੱਡੀ ਔਸ਼ਧੀ ਆ, ਜੇ ਇਹਨੂੰ ਆਪਾਂ ਸਹੀ ਮਾਤਰਾ ਸਹੀ ਤਰੀਕੇ ਨਾਲ ਯੂਜ਼ ਕਰਾਂਗੇ, ਇਹ ਹਜ਼ਾਰਾਂ ਰੋਗ ਦੂਰ ਕਰਦਾ ਸਰੀਰ ਦੇ। ਆਪਾਂ ਵਨ ਬਾਈ ਵਨ ਕੁਝ ਦਰਸ਼ਕਾਂ ਨੂੰ ਮੇਨ ਮੇਨ ਦੱਸਾਂਗੇ ਵੀ, ਜਿਵੇਂ ਕਿ ਜਿਵੇਂ ਕਿ ਜੇ ਤੁਸੀਂ ਹੁਣ ਇਹਨੂੰ ਸਹੀ ਔਸ਼ਧੀ ਰੂਪ 'ਚ ਤੁਸੀਂ ਇਹਦਾ ਇਸਤੇਮਾਲ ਕਰੋਗੇ ਤੇ ਲੀਵਰ ਕਲੀਨਰ ਵੀ ਹੈ।
ਅੱਛਾ, ਜਿਵੇਂ ਕਿ ਜਿਵੇਂ ਕਿ ਹੂੰ ਅੱਛਾ,
ਥੋੜ੍ਹੀ ਜਿਹੀ ਮਾਤਰਾ ਵਿੱਚ ਪਾਣੀ 'ਚ ਪਾ ਕੇ ਜੇ ਆਪਾਂ ਇਹਨੂੰ ਯੂਜ਼ ਕਰਦੇ ਹਾਂ ਤੇ ਇਹ ਲੀਵਰ ਕਲੀਨਰ, ਲੀਵਰ ਨੂੰ ਵਾਸ਼ ਕਰਨ ਵਾਸਤੇ ਇਸ ਤੋਂ ਵਧੀਆ ਕੋਈ ਚੀਜ਼ ਨਹੀਂ ਹੈਗੀ।
ਕੀ ਬਾਤ ਹੈ, ਕੀ ਬਾਤ।
ਦੂਜਾ ਇਹ ਆ ਵੀ ਜਿੱਦਾਂ ਦੰਦਾਂ 'ਤੇ ਆਪਣੇ ਪੀਲਾਪਣ ਆ ਜਾਂਦਾ, ਦੰਦਾਂ ਦੇ ਪੀਲਾਪਣ ਮਹਿੰਗੀਆਂ ਮਹਿੰਗੀਆਂ ਪੇਸਟਾਂ ਯੂਜ਼ ਕਰਦੇ, ਕਦੇ ਦੰਦਾਂ ਦਾ ਪੀਲਾਪਣ ਜਾਂਦਾ ਨਹੀਂ।
ਹਾਂਜੀ ਹਾਂਜੀ, ਠੀਕ ਹੈ।
ਤੁਸੀਂ ਇਹਦਾ ਥੋੜ੍ਹਾ ਜਿਹਾ ਮਿੱਠਾ ਸੋਡਾ ਬਰੱਸ਼ 'ਤੇ ਲਗਾ ਕੇ, ਜਿੱਦਾਂ ਹੁਣ ਇਹਦੇ ਵਿੱਚ ਪਿਆ ਹੈ, ਇੱਥੇ ਬਰੱਸ਼ ਤੋਂ ਬੜਾ ਟੱਚ ਕਰਨਾ ਤੇ ਜਿੱਦਾਂ ਆਪਾਂ ਬੁਰਸ਼ ਕਰਦੇ ਇਹਨੂੰ ਕਰ ਲੈਣਾ ਦੋ ਮਿੰਟ ਬਾਅਦ ਦੇ ਵਿੱਚ ਤੁਸੀਂ ਚੂਲੀ ਕਰ ਲੈਣੀ ਹੈ ਤੇ ਦੇਖਿਓ ਦੰਦ ਐਨ ਚਮਕਣਗੇ ਹੀਰੇ।
ਕੀ ਬਾਤ,
ਇਸ ਤੋਂ ਇਲਾਵਾ ਜਿੱਦਾਂ ਮੂੰਹ 'ਚ ਸਮੈਲ ਆਉਂਦੀ ਉਹਨੂੰ ਵੀ ਦੂਰ ਕਰਦਾ। ਜਾਂ ਥੋੜ੍ਹਾ ਜਿਹਾ ਪਾਣੀ ਪਾ ਕੇ, ਅੱਧਾ ਗਲਾਸ ਪਾਣੀ ਲੈ ਕੇ ਉਹਦਾ ਮਤਲਬ ਕਿ ਥੋੜ੍ਹਾ ਜਿਹਾ ਅੱਧਾ ਕੁ ਚਮਚਾ ਉਹਦੇ 'ਚ ਪਾ ਕੇ ਮਿੱਠਾ ਸੋਡਾ, ਉਹਦੀਆਂ ਚੂਲੀਆਂ ਕਰ ਲਈਆਂ ਜਾਂ ਦੋ ਤਿੰਨ ਗਰਾਰੇ ਕਰ ਲਏ ਜਾਣ ਤੇ ਮੂੰਹ ਦੀ ਸਮੈਲ ਵੀ ਦੂਰ ਕਰ ਦਿੰਦਾ, ਪਿਆਜ਼ ਲਸਣ ਦੀ ਵੀ ਸਮੈਲ ਦੂਰ ਕਰ ਦਿੰਦਾ।
ਠੀਕ ਹੈ, ਗਰਾਰੇ ਕਰ ਲੈ ਜਾ। ਅੱਛਾ, ਤੁਸੀਂ ਇੱਕ ਸ਼ਖਸ ਜਿਹੜਾ ਤੁਹਾਡੇ ਕੋਲ ਆਇਆ ਸੀ, ਤੁਸੀਂ ਕਹਿ ਰਹੇ ਸੀ ਕਿ ਜੀ ਉਹ ਕਹਿੰਦੇ ਸੀ ਮੇਰੇ ਧੱਫੜ ਹੋਈ ਜਾਂਦੇ ਨੇ ਜੀ, ਫਿੰਸੀਆਂ ਹੋਈ ਜਾਂਦੀਆਂ ਨੇ। ਤੁਸੀਂ ਉਹਨੂੰ ਕਿਹਾ ਸੀ ਵੀ ਤੁਸੀਂ ਇਹਦੇ ਨਾਲ ਮਿੱਠੇ ਸੋਡੇ ਨਾਲ ਨਹਾ ਲਿਆ ਕਰੋ।
ਹਾਂਜੀ ਬਿਲਕੁਲ, ਚਮੜੀ ਦਾ ਵੀ ਇਹ ਰੋਗ ਦੂਰ ਕਰਦਾ। ਚਮੜੀ ਦੇ ਵੀ, ਚਮੜੀ ਦੇ ਵਿੱਚ ਜਾਂ ਚਮੜੀ ਧੱਫੜ ਹੋ ਜਾਣ, ਖਾਰਸ਼ ਹੋ ਜਾਣ, ਸਕਿਨ ਦੀ ਤੁਹਾਨੂੰ ਪ੍ਰੋਬਲਮ ਆ ਜਾਵੇ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਸਾਡੇ ਚਮੜੀ ਦੇ ਉੱਪਰ ਸਾੜ ਪੈ ਰਿਹਾ ਜਾਂ ਸਕਿਨ ਸਾਡੀ ਆਇਲੀ ਆ, ਤੁਸੀਂ ਇੱਕ ਬਾਲਟੀ ਪਾਣੀ ਦੇ ਵਿੱਚ ਚਾਰ ਚਾਰ ਕੁ ਚਮਚ ਪਾ ਕੇ ਮਿੱਠਾ ਸੋਡਾ ਉਹਦੇ ਨਾਲ ਨਹਾ ਲਓ।
ਜੀ, ਕਿਹੜੇ ਕਿਹੜੇ ਜੀ? ਹੂੰ ਹੂੰ
ਇੱਕ ਤਾਂ ਉਹ ਤੁਹਾਡੀ ਜਿਹੜੀ ਚਮੜੀ ਬਿਲਕੁਲ ਕਲੀਨ ਕਰ ਦੂਗਾ, ਕਿਸੇ ਤਰ੍ਹਾਂ ਦੀ ਆਇਲੀ ਸਕਿਨ ਉਹ ਵੀ ਬਿਲਕੁਲ ਠੀਕ ਹੋ ਜੂਗੀ।
ਠੀਕ ਹੈ, ਠੀਕ ਹੈ,
ਦੂਜਾ ਹੈ ਚਮੜੀ ਦਾ ਜੇ ਕਿਸੇ ਨੂੰ ਸਾੜ ਪੈ ਰਿਹਾ, ਸਾੜ ਪੈਣ ਵਾਸਤੇ ਵੀ ਚਾਰ ਤੋਂ ਪੰਜ ਚਮਚ ਮਿੱਠਾ ਸੋਡਾ ਇੱਕ ਲੀਟਰ ਚ ਪਾ ਕੇ ਤੁਸੀਂ ਉਹਨੂੰ ਘੋਲ ਲੈਣਾ ਵਾ ਤੌਲੀਏ ਨਾਲ, ਜਿੱਥੇ ਸਾੜ ਪੈਂਦਾ ਵੀਹ ਪੱਚੀ ਮਿੰਟ ਨੂੰ ਡਿੱਪ ਕਰਕੇ ਦੋ ਦੋ ਤਿੰਨ ਤਿੰਨ ਬਾਅਦ ਲਾਈ ਜਾਣਾ ਉੱਥੇ, ਤੇ ਨਾਲ ਦੀ ਨਾਲ ਉਹ ਸਾੜ ਵੀ ਚਮੜੀ ਤੋਂ ਦੂਰ ਕਰ ਦੂਗਾ।
ਹੂੰ ਠੀਕ ਹੈ, ਠੀਕ ਹੈ। ਜੀ ਜੀ ਜੀ। ਅੱਛਾ, ਬਹੁਤ ਵਾਰ ਹੁੰਦੇ ਜੀ, ਇਹ ਮਿੱਠਾ ਸੋਡਾ ਬੱਚਿਆਂ ਨੂੰ ਦਿੱਤਾ ਜਾ ਸਕਦਾ?
ਬੱਚਿਆਂ ਨੂੰ ਜਿੱਦਾਂ ਛੇ ਸਾਲ ਤੋਂ ਛੋਟੇ ਬੱਚਿਆਂ ਨੂੰ ਨਹੀਂ ਦੇਣਾ ਚਾਹੀਦਾ, ਛੇ ਸਾਲ ਤੋਂ ਉੱਪਰ ਹੀ ਦੇਣਾ ਵਾ।
ਅੱਛਾ,
ਛੋਟੇ ਬੱਚਿਆਂ ਨੂੰ ਮਿੱਠਾ ਸੋਡਾ ਨਹੀਂ ਦੇਣਾ। ਦਰਸ਼ਕ ਧਿਆਨ ਨਾਲ ਸੁਣ ਲੈਣ, ਕਿਤੇ ਛੋਟੇ ਬੱਚਿਆਂ ਨੂੰ ਮਿੱਠੇ ਸੋਡਾ ਜਾਂ ਪਾਣੀ 'ਚ ਪਾ ਕੇ ਜਾਂ ਕਿਸੇ ਚੀਜ਼ 'ਚ ਪਾ ਕੇ ਨਹੀਂ ਦੇਣਾ ਚਾਹੀਦਾ, ਛੇ ਸਾਲ ਤੋਂ ਉੱਪਰ ਹੀ ਦੇਣਾ ਚਾਹੀਦਾ।
ਹੂੰ ਹੂੰ ਠੀਕ ਹੈ। ਜੀ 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 ਜੀ।
ਅੱਛਾ, ਤੇ ਡਾਕਟਰ ਸਾਹਿਬ ਫਿਰ ਜਿਹੜੇ ਇਹ ਪਤਾਸੇ ਹੈਗੇ ਨੇ, ਤੁਸੀਂ ਕਹਿ ਰਹੇ ਹੋ ਵੀ ਪਤਾਸੇ ਵੀ, ਪਤਾਸਿਆਂ ਦਾ ਚੂਰਾ ਕੀ ਕਰੂਗਾ ਜੀ? ਨਵੀਂ ਚੀਜ਼ ਮੈਂ ਦੇਖੀ ਹੈ ਤੁਹਾਡੇ ਕੋਲ, ਤੁਸੀਂ ਕਹਿ ਰਹੇ ਹੋ ਪਤਾਸਿਆਂ ਦਾ ਚੂਰਾ।
ਇੱਕ ਤਾਂ ਜੀ ਜਿਹੜਾ ਹੁਣ ਆਪਾਂ ਨੁਕਸਾ ਬਣਾਵਾਂਗੇ, ਪਤਾਸਿਆਂ ਦੇ ਵਿੱਚ ਚੂਰਾ ਪਾਵਾਂਗੇ, ਇਹਦਾ ਕੁਛ ਔਸ਼ਧੀ ਗੁਣ ਵੀ ਹੁੰਦੇ, ਖੰਡ ਤੇ ਪਤਾਸਿਆਂ ਦਾ ਫਰਕ ਬਹੁਤ ਹੁੰਦਾ।
ਅੱਛਾ ਜੀ, ਠੀਕ ਹੈ ਜੀ,
ਤੇ ਜਦੋਂ ਆਪਾਂ ਇਹਨੂੰ ਮਿਕਸ ਕਰਾਂਗੇ, ਸਾਰਿਆਂ ਨੂੰ ਮਿਕਸ ਕਰਕੇ ਦਰਸ਼ਕਾਂ ਨੂੰ ਦੱਸਾਂਗੇ ਲੈਣਾ, ਇੱਕ ਤਾਂ ਖਾਣਾ ਸੌਖਾ ਹੋ ਜਾਊਗਾ, ਕੜਵਾ ਨਹੀਂ ਹੋਊਗਾ ਤੇ ਡਾਈਜੈਸਟਿਵ ਸਿਸਟਮ ਨੂੰ ਵੀ ਇਹ ਮਦਦ ਮਿਲਦੀ ਹੈ ਜਿਹੜੇ ਇਹਦੇ ਚੂ- ਚੂਰੇ ਨਾਲ ਪਤਾਸਿਆਂ ਦੀ।
ਜੀ ਜੀ, ਠੀਕ ਹੈ, ਠੀਕ ਹੈ। ਅੱਛਾ, ਤੇ ਫਿਰ ਅਜਵਾਇਨ ਕੀ ਕੰਮ ਕਰਦੀ ਹੈ ਜੀ?
ਅਜਵੈਨ ਦੇ ਵਿੱਚ ਤਾਂ ਅਜਵੈਨ ਤੋਂ ਤਾਂ ਸਭ ਭਲੀ ਭਾਂਤ ਜਾਣੂ ਹੀ ਹੈ ਵੀ ਅਜਵੈਨ ਜਿਹੜੀ ਪੇਟ ਨੂੰ ਬਹੁਤ ਜ਼ਿਆਦਾ ਠੀਕ ਕਰਦੀ ਹੈ। ਇਹਦੇ 'ਚ ਐਂਟੀ ਇਨਫਲੇਮੇਟਰੀ ਤੇ ਐਂਟੀ ਜਿਹੜੇ ਬੈਕਟੀਰੀਅਲ ਗੁਣ ਹੁੰਦੇ ਆ, ਕਿਸੇ ਤਰ੍ਹਾਂ ਦੇ ਪੇਟ 'ਚ ਬੈਕਟੀਰੀਆ ਉਹਨੂੰ ਮਾਰ ਦਿੰਦੀ ਹੈ।
ਜੀ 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 ਜੀ,
ਜਵੈਨ ਦੇ ਕਾਫੀ ਸਾਰੇ ਗੁਣ ਹੁੰਦੇ ਨੇ।
ਹੂੰ ਹੂੰ,
ਜਵੈਨ ਯੂਰਨ ਇਨਫੈਕਸ਼ਨ ਨੂੰ ਵੀ ਠੀਕ ਕਰਦੀ ਹੈ।
ਠੀਕ ਹੈ,
ਯੂਰਨ 'ਚ ਜੇ ਤੁਹਾਨੂੰ ਜਲਨ ਆ ਰਹੀ ਹੈ, ਬਲਦਾ ਬਲਦਾ, ਜਿੱਦਾਂ ਹੁਣ ਪੇਸ਼ੈਂਟ ਆ ਜਾਂਦੇ ਕਹਿੰਦੇ ਸਾਨੂੰ ਬਾਥਰੂਮ ਆ ਰਿਹਾ, ਬਹੁਤ ਜ਼ਿਆਦਾ ਜਲਨ ਹੋ ਰਹੀ ਹੈ, ਉਹਨੂੰ ਵੀ ਇਹ ਠੀਕ ਕਰਦੀ ਆ। ਜੇ ਆਪਣੀਆਂ ਮਹਿਲਾਵਾਂ ਜਿਹੜੀਆਂ ਬੀਬੀਆਂ ਵਾ, ਭੈਣਾਂ ਵਾ, ਜੇ ਉਹਨਾਂ ਨੂੰ ਪੀਰੀਅਡ ਦੌਰਾਨ ਦਰਦ ਹੁੰਦੀ ਆ, ਉਹਦੇ ਵਾਸਤੇ ਵੀ ਅਜਵਾਇਣ ਦਾ ਜਿਹੜਾ ਸਹੀ ਸੇਵਨ ਕਰ ਲਿਆ ਜਾਵੇ ਤਾਂ ਉਹਨੂੰ ਵੀ ਇਹ ਦੂਰ ਕਰਦੀ ਆ।
ਠੀਕ ਠੀਕ ਹੈ, ਠੀਕ ਹੈ। ਅੱਛਾ, ਤੇ ਫਿਰ ਹੁਣ ਆਖਰ ਦੇ ਵਿੱਚ ਇੱਕ ਚੀਜ਼ ਹੋਰ ਰਹਿ ਗਈ ਜੀ, ਇਹ ਹੈਗਾ ਨਿੰਬੂ ਸੱਤ।
ਹਾਂਜੀ,
ਸਾਨੂੰ ਨਿੰਬੂ ਸੱਤ ਬਾਰੇ ਵੀ ਦੱਸੋ ਵੀ ਇਹ ਨਿੰਬੂ ਸੱਤ ਕੀ ਕੀ ਚੀਜ਼ ਹੈ ਜੀ?
ਨਿੰਬੂ ਸੱਤ, ਜਿੱਦਾਂ ਨਿੰਬੂ ਦਾ ਸੱਤ ਜੇ ਇਹਨੂੰ ਓਰੀਜਨਲ ਲੈ ਲਿਆ ਜਾਵੇ, ਹੁਣ ਕਿਤੇ ਮਾਰਕੀਟ ਦੇ ਵਿੱਚ ਟਾਟਰੀ ਵੀ ਵਿਕ ਰਹੀ ਆ, ਉਹ ਇਹਦਾ ਕਹਿ ਦਿੰਦੇ ਨਿੰਬੂ ਸੱਤ, ਪਰ ਨਿੰਬੂ ਸੱਤ ਹੁੰਦਾ ਨਹੀਂ।
ਜੀ ਜੀ,
ਉਹ ਲੈ ਕੇ ਆਪਾਂ ਯੂਜ਼ ਤਾਂ ਕਰ ਲੈਂਦੇ ਆ, ਪਰ ਉਹ ਕੰਮ ਨਹੀਂ ਕਰਦਾ ਗਾ। ਓਰੀਜਨਲ ਹੋਏ ਨਿੰਬੂ ਸੱਤ, ਓਰੀਜਨਲ ਨਿੰਬੂ ਸਾਤ ਦੇ ਵਿੱਚ ਤਾਂ ਜਿੱਦਾਂ ਹੁਣ ਨਿੰਬੂ ਦਾ ਸਾਤ, ਨਿੰਬੂ ਸਭ ਨੂੰ ਪਤਾ ਵਿਟਾਮਿਨ ਸੀ ਹੁੰਦਾ। ਵਿਟਾਮਿਨ ਸੀ ਆਪਣੇ ਸਰੀਰ ਦੀ ਸਫਾਈ ਵੀ ਕਰਦਾ, ਹੱਡੀਆਂ ਨੂੰ ਵੀ ਤਾਕਤ ਦਿੰਦਾ। ਕਿਸੇ ਤਰ੍ਹਾਂ ਦਾ ਜਿੱਦਾਂ ਹੁਣ ਬੀ ਪੀ ਦੀ ਗੱਲ ਹੀ ਕਰ ਲਓ ਤੁਸੀਂ, ਹਾਈ ਬੀ ਪੀ ਨੂੰ ਵੀ ਇਹ ਨਾਰਮਲ ਕਰਦਾ, ਕਿਉਂਕਿ ਇਹਦੇ ਵਿੱਚ ਪੋਟਾਸ਼ੀਅਮ ਹੁੰਦਾ। ਪੋਟਾਸ਼ੀਅਮ ਬੀ ਪੀ ਹਾਈ ਨੂੰ ਨਾਰਮਲ ਕਰਦਾ। ਜੇ ਰੋਜ਼ ਨਿੰਬੂ ਨੂੰ ਆਪਾਂ ਵੈਸੇ ਨਿੰਬੂ ਨਿਚੋੜ ਕੇ ਗਲਾਸ ਦੇ ਵਿੱਚ ਖਾਲੀ ਪਾਣੀ 'ਚ ਹੀ ਲੈ ਲਿਆ ਜਾਵੇ ਤੇ ਬੀ ਪੀ ਦੇ ਗੋਲੀਆਂ ਦੀ ਲੋੜ ਨਹੀਂ ਪੈਂਦੀ।
ਜੀ ਜੀ, ਕੀ ਬਾਤ ਹੈ।
ਹਾਂਜੀ
ਸੋ ਡਾਕਟਰ ਸਾਹਿਬ ਨੇ ਬਹੁਤ ਕੱਲੇ ਕੱਲੇ ਦੇ ਗੁਣ ਦੱਸਤੇ, ਤੇ ਫਿਰ ਉਹ ਕਹਿੰਦੇ ਵੀ ਇੱਕ ਇੱਕ ਗਿਆਰਾਂ, ਤੇ ਇੱਥੇ ਤਾਂ ਫਿਰ ਚਾਰ ਚਾਰ ਚੁਤਾਲੀ ਹੋ ਗਏ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਸਾਰੇ ਪੇਟ ਵਾਸਤੇ ਸਭ ਤੋਂ ਟੌਪ ਦੀਆਂ ਰੈਮਡੀਆਂ ਨੇ ਜਿਹਨੂੰ ਦਵਾਈਆਂ ਕਹਿੰਦੇ।
ਓਕੇ।
ਆਪਾਂ ਤੁਹਾਨੂੰ ਜਿਹੜਾ ਹੈਗਾ ਫਾਰਮੂਲਾ ਵੀ ਬਣਾ ਕੇ ਦੱਸਾਂਗੇ ਕਿੱਦਾਂ ਕਿੱਦਾਂ ਲੈਣਾ, ਕਿੰਨੀ ਮਾਤਰਾ 'ਚ ਲੈਣਾ।
ਹੂੰ ਅੱਛਾ ਡਾਕਟਰ ਸਾਹਿਬ, ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ, ਫਾਰਮੂਲਾ ਵੀ ਅਸੀਂ ਦੱਸਾਂਗੇ, ਫਾਰਮੂਲੇ ਦੇ ਉੱਤੇ ਵੀ ਅਸੀਂ ਜਾਂਦੇ ਹਾਂ। ਅੱਛਾ, ਜਿਹੜੇ ਲੋਕ ਹੈਗੇ ਨੇ, ਬਹੁਤ ਲੋਕ ਇਹ ਕਹਿੰਦੇ ਨੇ ਜੀ ਅਸੀਂ ਕੋਈ ਨੁਸਖਾ ਇਸਤੇਮਾਲ ਕਰਦੇ ਹਾਂ ਸੋਸ਼ਲ ਮੀਡੀਆ ਤੋਂ ਦੇਖ ਕੇ, ਡਾਕਟਰ ਦੇ ਸਲਾਹ ਮਸ਼ਵਰੇ ਦੇ ਨਾਲ, ਉਹ ਸਾਨੂੰ ਇੰਨਾ ਜ਼ਿਆਦਾ ਫਰਕ ਨਹੀਂ ਪਾਉਂਦਾ। ਕਈ ਕਹਿੰਦੇ ਨੇ ਸਾਨੂੰ ਤਾਂ ਬੜਾ ਵਧੀਆ ਫਰਕ ਪੈ ਗਿਆ, ਸਾਨੂੰ ਤਾਂ ਦਵਾਈਆਂ ਛੁੱਟ ਗਈਆਂ, ਗੋਲੀਆਂ ਕੈਪਸੂਲ ਛੁੱਟ ਗਏ, ਤੇ ਕਈ ਕਹਿੰਦੇ ਨੇ ਸਾਨੂੰ ਠੀਕ ਠੀਕ ਫਰਕ ਪਿਆ, ਨਾ ਬਹੁਤਾ ਫਰਕ ਪਿਆ, ਨਾ ਬਹੁਤਾ ਅਸੀਂ ਕਹਿ ਲਈਏ ਕਿ ਮਾੜਾ ਰਿਜ਼ਲਟ ਆਇਆ। ਫਿਰ ਉਹਦੇ ਪਿੱਛੇ ਦੀ ਕੀ ਉਹਦਾ ਪਿੱਛੇ ਕੀ ਕਾਰਨ ਹੁੰਦਾ ਜੀ?
ਉਹਦੇ ਵਿੱਚ ਫਰੂਕੀ ਸਾਹਿਬ ਇਦਾਂ ਦਾ ਕੁਛ ਜਿੱਦਾਂ ਪੁਰਾਣੇ ਰੋਗ ਹੁੰਦੇ ਨੇ, ਜਦੋਂ ਹੁਣ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ, ਜੇ ਪੰਜ ਪੰਜ ਸੱਤ ਸੱਤ ਸਾਲ ਤੋਂ ਐਸਿਡ ਬਣ ਰਿਹਾ, ਐਂਟਾਸਿਡ ਦੇ ਕੈਪਸੂਲ ਆਪਾਂ ਖਾ ਰਹੇ ਹਾਂ, ਉਹਦੇ 'ਚ ਉਹਦੇ ਨਾਲ ਕਾਫੀ ਬੋਡੀ ਦਾ ਨੁਕਸਾਨ ਹੋਇਆ ਉਹਦੇ ਅੰਦਰ। ਜਿਹੜੇ ਪੁਰਾਣੇ ਰੋਗ ਆ ਉਹਨਾਂ ਨੂੰ ਕੰਮ ਕਰ ਵੀ ਜਾਂਦਾ, ਨਹੀਂ ਵੀ ਕਰ ਜਾਂਦਾ, ਫਿਫਟੀ ਫਿਫਟੀ ਪਰਸੈਂਟ ਚਾਂਸ ਹੁੰਦੇ ਨੇ।
ਹੂੰ ਠੀਕ ਹੈ।
ਜੇ ਨਵਾਂ ਕਿਸੇ ਨੂੰ ਐਸਿਡ ਬਣਨ ਲੱਗਾ, ਲੀਵਰ ਨੂੰ ਹਜੇ ਕੋਈ ਜ਼ਿਆਦਾ ਫੈਟੀ ਨਹੀਂ ਹੋਇਆ, ਪੇਟ 'ਚ ਗੈਸ ਹੁਣੇ ਹੀ ਬਣਨ ਲੱਗੀ ਪੰਜ ਸੱਤ ਦਿਨ ਤੋਂ, ਉਹਨੂੰ ਤਾਂ ਫਟਾਫਟ ਨਾਲ ਦੀ ਨਾਲ, ਇਹ ਨਹੀਂ ਗੱਲ ਵੀ ਕੰਮ ਨਹੀਂ ਕਰਦਾ, ਪੂਰਾ ਹੀ ਕਰਦਾ ਵਾ, ਪਰ ਕੁਛ ਜਿੱਦਾਂ ਪੁਰਾਣੇ ਰੋਗਾਂ 'ਤੇ ਕੰਮ ਘੱਟ ਕਰਦਾ ਵਾ, ਉਹਦੇ ਵਾਸਤੇ ਫਿਰ ਸਾਨੂੰ ਕੁਛ ਮੈਡੀਸਨ ਵੀ ਯੂਜ਼ ਕਰਨੀਆਂ ਪੈਂਦੀਆਂ।
ਜਿਵੇਂ ਕਿ ਜੀ?
ਜਿਵੇਂ ਕਿ ਸਾਡੇ ਕੋਲ ਐਕਸਟ੍ਰੈਕਟ ਹੁੰਦੇ ਨੇ ਜਿੱਦਾਂ ਇਹ, ਕਿਉਂਕਿ ਇਹ ਚੀਜ਼ ਐਕਸਟ੍ਰੈਕਟ ਜਿਹਨੂੰ ਕਹਿ ਦਿੰਦੇ ਆ, ਕਿੱਥੇ ਕੁਆਂਟਲ ਜਿਹੜਾ ਜਵੈਣ ਹੋਵੇ ਉਹਦੇ ਵਿੱਚੋਂ ਨਿਕਲਣੀ ਸੌ ਗ੍ਰਾਮ ਦਾ ਐਕਸਟ੍ਰੈਕਟ ਤਾਂ ਇੰਨਾ ਕੁ ਨਿਕਲਦਾ ਹੁੰਦਾ, ਤੇ ਇਹ ਤਾਂ ਫਿਰ ਪਾਵਰਫੁਲ, ਉਹਦੇ ਨਾਲ ਕਿੰਨਾ ਕਿੱਥੇ ਹੋਲ ਪਾਰਟ ਕਿੰਨਾ ਕੁ ਯੂਜ਼ ਕਰ ਲਾਂਗੇ ਅਸੀਂ ਜੇ।
ਅੱਛਾ ਜੀ। ਹੂੰ ਹੂੰ ਜੀ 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 ਜੀ। ਮਤਲਬ ਜਿਹੜੇ ਤੁਹਾਡੇ ਇਹ ਐਕਸਟ੍ਰੈਕਟ ਹੈਗੇ ਨੇ, ਇਸ ਤਰ੍ਹਾਂ ਦੀਆਂ ਹੀ ਚੀਜ਼ਾਂ, ਕੁਦਰਤੀ ਚੀਜ਼ਾਂ ਦੇ ਜ਼ਰੀਏ ਹੀ ਤੁਸੀਂ ਇਸਤੇਮਾਲ 'ਚ ਲੈ ਕੇ ਆਉਂਦੇ ਹੋ।
ਬਿਲਕੁਲ ਬਿਲਕੁਲ, ਸਾਡੇ ਕੋਲ ਕੁਦਰਤੀ ਸੋਰਸ ਤੋਂ ਹੀ ਸਾਰੀ ਮੈਡੀਸਨ ਬਣਦੀ ਹੈ।
ਠੀਕ ਹੈ।
ਇਹ ਜਿਹੜੀ ਆਪਣੀ ਪੈਥੀ ਆ, ਇਹ ਕੁਦਰਤ ਦੇ ਜਿਹੜੇ ਪੇੜ ਪੌਦਿਆਂ ਦੇ ਜਾਂ ਜਿੱਦਾਂ ਆਪਾਂ ਕਹਿੰਦੇ ਛੋਟੇ ਜਿਹੜੇ ਥੱਲੇ ਜਿਹਨੂੰ ਭਖੜਾ ਜਾਂ ਕਈ ਚੀਜ਼ਾਂ ਜਿਹੜੀਆਂ ਧਰਤੀ ਤੇ ਉੱਗਦੀਆਂ, ਉਹਨਾਂ ਦੇ ਐਕਸਟ੍ਰੈਕਟ ਹੀ ਹੁੰਦੇ ਆ। ਇਹ
ਇਹਦਾ ਇਸਤੇਮਾਲ ਕਿਵੇਂ ਕਰਨਾ ਜੀ ਡਾਕਟਰ ਸਾਹਿਬ?
ਇਸਤੇਮਾਲ ਇਹਦਾ ਫਰੂਕੀ ਸਾਹਿਬ ਤੁਹਾਨੂੰ ਕਰਕੇ ਦਿਖਾ ਹੀ ਦਿੰਦੇ ਆ।
ਹੂੰ
ਬਾਕੀ ਇਹ ਡ੍ਰੌਪਸ ਵਾਲੀ ਮੈਡੀਸਨ ਹੁੰਦੀ ਹੈ, ਇਹ ਆਪਣੀਆਂ ਮੈਡੀਸਨ ਉਹ ਨਹੀਂ ਹੁੰਦੀਆਂ ਵੀ ਗਲਾਸ 'ਚ ਇੰਨਾ ਗਲਾਸ ਪਾ, ਇੱਕ ਹੁੰਦਾ ਰਸ, ਇੱਕ ਹੁੰਦਾ ਐਕਸਟ੍ਰੈਕਟ।
ਅੱਛਾ ਜੀ। ਹੂੰ
ਐਕਸਟ੍ਰੈਕਟ ਬੂੰਦਾਂ ਨਾਲ ਹੀ ਲਿਆ ਜਾਂਦਾ।
ਠੀਕ ਹੈ।
ਤੁਹਾਨੂੰ ਲੈ ਕੇ ਦਿਖਾ ਦਿੰਦੇ ਆਪਾਂ ਸਾਰੀਆਂ।
ਅੱਛਾ ਜੀ।
ਅਸੀਂ ਜਿੱਦਾਂ ਅਲੱਗ-ਅਲੱਗ ਰੋਗਾਂ ਤੋਂ ਨਾ ਕੋਈ ਵੀ ਸਾਡੇ ਕੋਲੇ ਪ੍ਰੋਬਲਮ ਦੇ ਅਕੋਰਡਿੰਗ ਅਸੀਂ ਦੇਖੋ ਇੱਦਾਂ ਬੂੰਦਾਂ ਪਾ ਕੇ ਨਾ
ਹੂੰ ਠੀਕ ਹੈ। ਇਹ ਕਿੰਨੀਆਂ ਕਿੰਨੀਆਂ ਪਾਉਣੀਆਂ ਹੁੰਦੀਆਂ ਨੇ?
ਮਿਨੀਮਮ ਵੀਹ, ਕੁਛ ਜਿਹੜੀਆਂ ਸਾਡੇ ਕੋਲ ਤੇਜ਼ ਹੁੰਦੀਆਂ ਮੈਡੀਸਨ, ਜ਼ਿਆਦਾ ਪਾਵਰਫੁੱਲ ਹੁੰਦੀਆਂ ਹੁੰਦੀਆਂ ਪੰਜ, ਕਿਸੇ ਦੀਆਂ ਪੰਜ ਹੁੰਦੀਆਂ, ਕਿਸੇ ਦੀਆਂ ਵੀਹ ਹੁੰਦੀਆਂ।
ਅੱਛਾ,
ਬਾਕੀ ਜਿਹੜਾ ਅਸੀਂ ਜਦੋਂ ਪੇਸ਼ੈਂਟ ਨੂੰ ਦੇਖਦੇ ਹਾਂ, ਡਾਇਗਨੋਸ ਕਰਦੇ ਹਾਂ, ਉਹਦੇ ਅਕੋਰਡਿੰਗ ਕਿਸੇ ਨੂੰ ਮੈਡੀਸਨ ਜ਼ਿਆਦਾ ਦੀ ਲੋੜ ਹੁੰਦੀ, ਕਿਸੇ ਨੂੰ ਘੱਟ ਦੀ ਲੋੜ ਹੁੰਦੀ, ਉਹ ਡੋਜ਼ ਫਿਰ ਅਸੀਂ ਮੌਕੇ 'ਤੇ ਸਿਲੈਕਟ ਕਰਦੇ ਹਾਂ।
ਠੀਕ ਹੈ।
ਇਹਨੂੰ ਬਸ ਇੱਦਾਂ ਲੈ ਕੇ ਤੇ ਮਾੜਾ ਜਿਹਾ ਹਿਲਾ ਕੇ ਤੇ ਪੀ ਲਿਆ ਜਾਵੇ।
ਹੂੰ ਇਹ ਕੋਈ ਸਾਈਡ ਇਫੈਕਟ ਤਾਂ ਨਹੀਂ ਜੀ ਇਹਦਾ?
ਨਾ ਜੀ, ਇਲੈਕਟ੍ਰੋ ਹੋਮਿਓਪੈਥੀ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਅਸੀਂ ਜਿਹੜੀਆਂ ਸਲਿੱਪਾਂ ਵੀ ਬਣਾਈਆਂ ਸਪੈਸ਼ਲ, ਉਹਦੇ ਉੱਪਰ ਲਿਖਿਆ ਤੇ ਕੋਈ ਕੈਮੀਕਲ ਸਾਬਤ ਕਰ ਦੇਵੇ, ਅਸੀਂ ਜਿੰਨਾ ਜੁਰਮਾਨਾ ਕਿ ਉਹਨਾਂ ਦੇਣ ਨੂੰ ਤਿਆਰ ਹਾਂ।
ਜੀ ਜੀ ਜੀ। ਅੱਛਾ, ਚਲੋ ਆਖਰ ਦੇ ਵਿੱਚ ਫਿਰ ਡਾਕਟਰ ਸਾਹਿਬ, ਜਿਹੜੇ ਇਹ ਨੁਸਖੇ, ਇਹ ਫਾਰਮੂਲੇ ਤੁਸੀਂ ਬਣਾਉਣੇ, ਇਹ ਸਾਨੂੰ ਦੱਸ ਦਿਓ ਵੀ ਕਿਵੇਂ ਬਣਾਉਣਾ ਔਰ ਕਿਸ ਤਰੀਕੇ ਨਾਲ ਇਹਦੀ ਮਿਕਦਾਰ ਹੈਗੀ ਹੈ ਸੈੱਟ ਕਰਨੀ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਦੱਸ ਦਿੰਦੇ ਹਾਂ ਜੀ।
ਜੀ
ਅਸੀਂ ਸਭ ਤੋਂ ਪਹਿਲਾਂ ਜਿਹੜੀ ਆ ਜਵੈਣ ਆ ਜੀ, ਇਹਨੂੰ ਤਵੇ ਦੇ ਉੱਪਰ ਸੇਕਾਂਗੇ।
ਹਾਂਜੀ। ਨੁਸਖਾ ਕਿੰਨੇ ਗ੍ਰਾਮ ਦਾ ਬਣਾ ਰਹੇ ਹੋ?
ਨੁਸਖਾ ਇਹਦਾ ਦਰਸ਼ਕ ਸੁਣ ਲੈਣ ਪਹਿਲਾਂ, ਬਣਾ ਆਪਾਂ ਬਾਅਦ ਚ ਦਿੰਨੇ ਆ।
ਜਿਹੜਾ ਪਤਾਸਿਆਂ ਦਾ ਚੂਰਾ ਵਾ ਉਹ ਸੌ ਗ੍ਰਾਮ ਲੈਣਾ, ਅਜਵਾਇਣ ਨੂੰ ਸੌ ਗ੍ਰਾਮ ਲੈਣਾ ਵਾ, ਜਿਹੜਾ ਮਿੱਠਾ ਸੋਡਾ ਉਹ ਵੀ ਸੌ ਗ੍ਰਾਮ ਲੈਣਾ ਵਾ।
ਜੀ, ਠੀਕ ਹੈ, ਠੀਕ ਹੈ।
ਇਹ ਤਿੰਨੇ ਸੌ ਸੌ ਗ੍ਰਾਮ, ਸੌ ਸੌ ਗ੍ਰਾਮ 'ਚ ਵੀਹ ਗ੍ਰਾਮ ਨਿੰਬੂ ਦਾ ਸੱਤ ਪਾਉਣਾ।
ਸੋ ਤੁਸੀਂ ਦੇਖੋ, ਨੁਸਖਾ ਫਾਰਮੂਲਾ ਪੇਟ ਦੇ ਅਨੇਕਾਂ ਰੋਗਾਂ ਵਾਸਤੇ ਜਿਹੜਾ ਇਸ ਵੇਲੇ ਬਣ ਰਿਹਾ ਇੱਥੇ, ਉਹ ਤੁਹਾਡੇ ਸਾਹਮਣੇ ਹੈ। ਸਭ ਤੋਂ ਪਹਿਲਾਂ ਡਾਕਟਰ ਸੁਰਿੰਦਰ ਸ਼ਰਮਾ ਜੀ ਨੇ ਜਿਹੜਾ ਸੌ ਗ੍ਰਾਮ ਇੱਥੇ ਅਜਵਾਇਨ ਦਾ ਇਸਤੇਮਾਲ ਕੀਤਾ ਹੈ। ਸੌ ਗ੍ਰਾਮ ਅਜਵਾਇਨ ਨੂੰ ਜਿਹੜਾ ਉਹ ਤਵੇ ਦੇ ਉੱਤੇ ਰੋਸਟ ਕੀਤਾ ਜਾ ਰਿਹਾ, ਭੁੰਨਿਆ ਜਾ ਰਿਹਾ।
ਹਾਂਜੀ ਹਾਂਜੀ, ਆਹ ਦੇਖੋ ਹੁਣ ਇਹ 'ਚੋਂ ਖੁਸ਼ਬੂ ਆਉਣ ਲੱਗ ਗਈ ਜਵੈਣ ਦੀ, ਤੁਹਾਡੇ ਤੱਕ ਫਰੂਕੀ ਸਾਹਿਬ ਆ ਗਈ ਹੋਗੀ, ਕਿਉਂਕਿ ਜਵੈਣ ਜਿਹੜੀ ਰਸੋਈ ਦੇ ਵਿੱਚ ਇਦਾਂ ਆਪਾਂ ਭੁੰਨੀਏ ਤੇ ਨਾਲ ਗੁਆਂਢੀਆਂ ਘਰੇ ਵੀ ਇਹਦੀ ਖੁਸ਼ਬੂ ਚਲੀ ਜਾਂਦੀ ਆ ਜਵੈਣ ਦੀ।
ਠੀਕ ਹੈ ਜੀ, ਬਿਲਕੁਲ ਆ ਗਈ ਜੀ। ਹੂੰ,
ਇਹਦੇ ਕੋਲ ਖੁਸ਼ਬੂ ਆ ਰਹੀ, ਥੋੜੀ ਹਲਕੀ ਗਰਮ ਹੋ ਗਈ ਆ।
ਠੀਕ ਹੈ ਜੀ, ਠੀਕ ਹੈ, ਚੰਗੀ ਤਰ੍ਹਾਂ ਭੁੰਨ ਲਈਏ।
ਇਹਨੂੰ ਭੁੰਨ ਕੇ ਚੰਗੀ ਤਰ੍ਹਾਂ ਭੁੰਨ ਕੇ ਜਦੋਂ ਥੋੜੀ ਲਾਲੀ ਚ ਹੋ ਜਾਵੇ।
ਠੀਕ, ਸਮਝ ਲਓ ਸੌ ਗ੍ਰਾਮ ਅਸੀਂ ਅਜਵਾਇਨ ਲੈ ਲਈ ਜੀ ਵਿੱਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੋ ਗਿਆ ਜੀ।
ਸੌ ਗ੍ਰਾਮ ਜਵੈਣ ਨੂੰ ਆਪਾਂ ਹੁਣ ਸੇਕ ਨਹੀਂ ਕਰਿਆ ਨਾ, ਥੋੜੀ ਹੋਰ ਲਾਲ ਕਰਕੇ ਇਹਨੂੰ ਤੇ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਮਿਕਸ ਪਾ ਕੇ,
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਸੌ ਗ੍ਰਾਮ ਅਸੀਂ ਅਜਵਾਇਨ ਲੈ ਲਈ।
ਹਾਂਜੀ,
ਠੀਕ ਹੈ ਜੀ।
ਅਜਵਾਇਣ ਲੈ ਲਈ ਮੰਨ ਲਓ ਸੌ ਗ੍ਰਾਮ, ਤੇ ਹੁਣ ਇਹਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਹੀ ਆਪਾਂ ਜਿਹੜਾ ਪਤਾਸੇ ਦਾ ਚੂਰਾ ਪਾ ਦੇਣਾ।
ਚੂਰਾ ਪਤਾਸਾ ਲੈ। ਅੱਛਾ ਜੀ,
ਮੰਨ ਲਓ ਸੌ ਗ੍ਰਾਮ ਜਵੈਣ ਹੋ ਗਈ, ਸੌ ਗ੍ਰਾਮ ਆ ਮੰਨ ਲਓ ਤੁਸੀਂ ਪਤਾਸਿਆ ਚੂਰਾ ਹੋ ਗਿਆ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੋ ਗਿਆ, ਠੀਕ ਹੈ,
ਇਹਦੇ ਵਿੱਚ ਸੌ ਗ੍ਰਾਮ ਹੀ ਮਿੱਠਾ ਸੋਡਾ ਹੋ ਗਿਆ, ਠੀਕ ਹੈ ਜੀ।
ਠੀਕ ਹੈ ਜੀ। ਹੂੰ,
ਇਹ ਹੋ ਗਿਆ ਸੌ ਸੌ ਗ੍ਰਾਮ ਤਿੰਨੇ ਚੀਜ਼ਾਂ।
ਠੀਕ ਹੈ ਜੀ।
ਇਹਦੇ ਵਿੱਚ ਵੀਹ ਗ੍ਰਾਮ ਹੀ ਨਿੰਬੂ ਦਾ ਸੱਤ ਪਾਉਣਾ ਤੁਸੀਂ। ਸੌ ਸੌ ਗ੍ਰਾਮ ਦਾ ਜੇ ਫਾਰਮੂਲਾ ਬਣਾਉਣਾ ਵਾ, ਨੁਕਸਾ ਬਣਾਉਣਾ ਵਾ, ਤੇ ਇਹਨੂੰ ਫਿਰ ਤੁਸੀਂ ਵੀਹ ਗ੍ਰਾਮ ਮੰਨ ਲਓ ਇੰਨਾ ਕੁ ਹੋ ਜਾਊਗਾ ਸੌ ਸੌ ਮੁਕਾਬਲੇ।
ਵੀਹ ਗ੍ਰਾਮ, ਠੀਕ ਹੈ,
ਉਹ ਤੁਸੀਂ ਜਿੱਦਾਂ ਤੁਸੀਂ ਪੰਸਾਰੀ ਤੋਂ ਲੈਣ ਜਾਓਗੇ ਤੁਹਾਨੂੰ ਤੋਲ ਕੇ ਹੀ ਦੇਣਗੇ ਉਹ, ਉਹਨੂੰ ਤੋਲ ਕੇ ਹੀ ਤੁਸੀਂ
ਠੀਕ ਹੈ। ਕਿੰਨੇ ਕੁ ਚ ਬਣ ਜੂਗਾ ਜੀ ਫਾਰਮੂਲਾ ਸਾਰਾ ਇਹ?
ਸਾਰਾ ਜੀ ਵੀਹ ਰੁਪਏ ਦਾ ਫਾਰਮੂਲਾ ਬਣੂਗਾ।
ਮਤਲਬ ਇੱਕ ਵਾਰ ਦਾ ਸੌ ਸੌ ਗ੍ਰਾਮ।
ਹਾਂਜੀ, ਬਿਲਕੁਲ ਬਿਲਕੁਲ
ਕਿਆ ਬਾਤ ਹੈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਵੀਹ ਕੁ ਰੁਪਏ ਦਾ ਨੁਸਖਾ ਹੈ ਜਿਹੜਾ ਤੁਹਾਡਾ ਲੱਖਾਂ ਰੁਪਏ, ਹਜ਼ਾਰਾਂ ਰੁਪਏ ਤੁਹਾਡੇ ਪੇਟ ਤੇ ਜਿਹੜੇ ਲੱਗਣ ਵਾਲੇ ਨੇ ਉਹ ਬਚਾ ਦੇਗਾ ਜੀ।
ਬਿਲਕੁਲ ਬਚਾ ਦੇਗਾ ਜੀ, ਸੌ ਪਰਸੈਂਟ ਬਚਾ ਦੇਗਾ।
ਠੀਕ ਹੈ।
ਵੀਹ ਰੁਪਏ ਦੇ ਵਿੱਚ ਦੇਖ ਲਓ ਕਿੰਨੀ ਬਾਕਮਾਲ ਜਿਹੜੀ ਔਸ਼ਧੀ ਇਹ ਤਿਆਰ ਹੋਣੀ ਆ, ਤੇ ਪੇਟ ਦੇ ਲਗਭਗ ਸਾਰੇ ਰੋਗਾਂ ਨੂੰ ਇਹਨੇ ਠੀਕ ਕਰ ਦੇਣਾ ਵਾ। ਗੈਸ, ਤੇਜ਼ਾਬ,
ਹੂੰ,
ਐਸਿਡਿਟੀ ਜਿੰਨੀ ਮਰਜ਼ੀ ਪੁਰਾਣੀ ਹੋਵੇ, ਸਭ ਤੋਂ ਵੱਡਾ ਕਰ ਜਿਹੜਾ ਕਬਜ਼, ਕਬਜ਼ ਨੂੰ ਵੀ ਇਹ ਦੂਰ ਕਰੂਗਾ।
ਓਕੇ।
ਜਿਹੜਾ ਮਿੱਠਾ ਸੋਡਾ ਵਾ, ਇਹਦੇ ਨਾਲ ਅਸੀਂ ਹਜ਼ਾਰਾਂ ਰੋਗ ਹੀ ਠੀਕ ਕੀਤੇ। ਇਹ ਅਜੇ ਤਾਂ ਕੁਛ ਵੀ ਨਹੀਂ ਦੱਸਿਆ, ਜੋ ਅਲੱਗ-ਅਲੱਗ ਤਰੀਕਿਆਂ ਨਾਲ ਆਪਾਂ ਦਾ ਚੈਪਟਰ ਜੇ ਕਿਸੇ ਨੂੰ ਲਿਖਾ ਦਈਏ, ਪੇਜ ਲਿਖਾ ਦਈਏ, ਸੌ ਪੇਜ ਬਣ ਜਾਊਗਾ।
ਅੱਛਾ, ਤੇ ਡਾਕਟਰ ਸਾਹਿਬ ਇੱਕ ਹੋਰ ਬੜੀ ਪ੍ਰੋਬਲਮ ਅੱਜ ਕੱਲ੍ਹ ਆ ਰਹੀ ਹੈ, ਪੇਟ 'ਚ ਪੱਥਰੀਆਂ ਬੜੀਆਂ ਬਣ ਰਹੀਆਂ ਨੇ, ਲੀਵਰ ਬੜਾ ਫੈਟੀ ਹੋ ਰਿਹਾ, ਉਹਦੇ ਤੇ ਕਾਰਗਰ ਹੋਏਗਾ ਇਹ?
ਬਿਲਕੁਲ ਹੋਏਗਾ ਜੀ, ਬਿਲਕੁਲ ਸੌ ਪਰਸੈਂਟ ਹੋਊਗਾ ਜੀ, ਕਿਉਂਕਿ ਜਿਹੜੀ ਦੇਖੋ ਜਿਹੜਾ ਲੀਵਰ ਕਲੀਨਰ ਆ, ਉਹ ਪੱਥਰੀਆਂ ਨੂੰ ਕਿੱਥੋਂ ਛੱਡੂਗਾ, ਪੱਥਰੀਆਂ ਵੀ ਬਾਹਰ ਕੱਢ ਦੂਗਾ, ਅੰਦਰ ਜੋ ਵੀ ਆਪਣੇ ਐਸਿਡ ਆ, ਤੇਜ਼ਾਬ ਆ ਨੂੰ ਤਾਂ ਪਹਿਲੇ ਦਸ ਪੰਜ ਚਾਰ ਦਿਨ 'ਚ ਇਹਨੇ ਠੀਕ ਕਰ ਦੇਣਾ।
ਠੀਕ ਹੈ।
ਬਾਕੀ ਪੱਥਰੀਆਂ ਤੇ ਵੀ ਇਹ ਕੰਮ ਕਰਦਾ ਵਾ। ਅਸੀਂ ayurveda ਦਾ ਵੀ ਇਲੈਕਟ੍ਰੋਪੈਥੀ ਦੇ ਨਾਲ ਸਹਾਰਾ ਲੈਂਦੇ ਹਾਂ, ਕਿਉਂਕਿ ਕੁਝ ਪੇਸ਼ੈਂਟ ayurveda ਨਾਲ ਠੀਕ ਹੁੰਦੇ ਆ। ਵਾਤ ਪਿੱਤ ਕਫ ਦਾ ਦੇਖ ਕੇ ਅਸੀਂ ਮੈਡੀਸਨ ਦਿੰਦੇ ਹਾਂ।
ਜੀ ਜੀ ਜੀ। ਤੇ ਇਹਦਾ ਫਿਰ ਹੁਣ ਲੈਣੀ ਕਿੰਨੀ ਕੁ ਹੈ ਜੀ?
ਹੰਡਰਡ ਪਰਸੈਂਟ
ਇਹ ਅਸੀਂ ਨੁਸਖਾ ਫਾਰਮੂਲਾ ਤੁਸੀਂ ਬਣਾ ਲਿਆ, ਤੁਸੀਂ ਵੱਧ ਥੋੜੀ ਜਿਹੀ ਰਗੜਾਈ ਕਰਨੀ। ਅੱਛਾ, ਮਿਕਸੀ 'ਚ ਨਹੀਂ ਕਰ ਸਕਦੇ?
ਮਿਕਸੀ 'ਚ ਨਹੀਂ ਕਰਨਾ ਜੀ ਇਹਨੂੰ, ਤੁਸੀਂ ਦੌਰੀ ਡੰਡੇ ਨਾਲ ਘਰੇ ਜਾਂ ਹਮਾਮ ਦਸਤਾ ਇਦਾਂ ਹੋਊਗਾ, ਇਹਦੇ ਨਾਲ ਕੁੱਟੋਗੇ ਤੇ ਹੰਡਰਡ ਪਰਸੈਂਟ ਦਾ ਰਿਜ਼ਲਟ ਆਊਗਾ।
ਠੀਕ ਹੈ, ਠੀਕ ਹੈ।
ਜੇ ਤੁਸੀਂ ਮਿਕਸੀ 'ਚ ਗ੍ਰਾਈਂਡ ਕੀਤਾ, ਇਹਦੇ ਜਿਹੜੇ ਇਨਗਰੀਡੀਅੰਟਸ ਉਹ ਖਤਮ ਹੋ ਜਾਂਦੇ ਆ, ਰਿਜ਼ਲਟ ਆਉਣ ਦੇ ਚਾਂਸ ਪੰਜਾਹ ਤੋਂ ਵੀ ਥੱਲੇ ਚਲੇ ਜਾਂਦੇ ਆ।
ਓਕੇ ਓਕੇ ਜੀ ਜੀ। ਤੇ ਫਿਰ ਇਸਤੇਮਾਲ ਕਿਵੇਂ ਕਰਨਾ, ਕਿੰਨਾ ਕੁ ਇਸਤੇਮਾਲ ਕਰਨਾ ਹੈ ਜੀ ਇਹਦਾ?
ਇਸਤੇਮਾਲ ਇਹਨੂੰ ਆਪਾਂ ਖਾਲੀ ਪੇਟ ਵੀ ਕਰ ਸਕਦੇ ਆ ਤੇ ਖਾਣਾ ਖਾਣ ਤੇ ਘੰਟਾ ਬਾਅਦ ਤੁਸੀਂ ਬਸ ਅੱਧਾ ਕੁ ਚਮਚਾ ਲੈਣਾ ਪਾਣੀ ਨਾਲ, ਕੋਸੇ ਪਾਣੀ ਨਾਲ ਲੈ ਲਓ।
ਠੀਕ ਹੈ। ਅੱਛਾ।
ਗੈਸ, ਤੇਜ਼ਾਬ, ਰੋਟੀ ਜਿਹੜੀ ਤੁਹਾਡੀ ਖਾਧੀ ਆ ਨਾਲ ਦੀ ਨਾਲ ਹਜਮ ਹੋ ਜੂ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜਿਹੜੇ ਤੁਸੀਂ ਐਕਸਟ੍ਰੈਕਟਾਂ ਦੀ ਗੱਲ ਕਰਦੇ ਹੋ, ਨੁਸਖਿਆਂ ਦੀ, ਫਾਰਮੂਲੇ ਦੀ ਗੱਲ ਕਰਦੇ ਹੋ, ਇਹਨਾਂ ਨਾਲ ਕੁਝ ਕੁ ਲੋਕ ਵੀ ਠੀਕ ਹੋਏ ਵੀ ਨੇ ਤੁਹਾਡੇ ਕੋਲ? ਇਸ ਤਰ੍ਹਾਂ ਦਾ ਕੋਈ ਬੰਦੇ ਹੈ ਜਿਹੜੇ ਤੁਸੀਂ ਸਾਨੂੰ ਮਿਲਾ ਸਕਦੇ ਹੋ?
ਬਿਲਕੁਲ ਬਿਲਕੁਲ, ਸਾਡੇ ਕੋਲੇ ਬਹੁਤ ਜ਼ਿਆਦਾ ਰਿਜ਼ਲਟ ਨੇ। ਦਵਾਈਆਂ ਜਿਹੜੀਆਂ ਸਾਡੇ ਆ ਬਹੁਤ ਕਾਰਗਰ ਨੇ। ਕੋਈ ਵੀ ਪੇਸ਼ੈਂਟ ਇੱਥੇ ਇਦਾਂ ਦਾ ਨਹੀਂ ਹੋਇਆ ਜਿਹੜਾ ਠੀਕ ਨਹੀਂ ਹੋਇਆ ਹੈਗਾ। ਬਸ ਥੋੜ੍ਹਾ ਜਿਹਾ ਹੌਸਲਾ ਰੱਖਣਾ ਪੈਂਦਾ। ਜਿੱਦਾਂ ਅਸੀਂ ਪੰਦਰਾਂ ਦਿਨ ਦੀ ਮੈਡੀਸਨ ਦਿੰਦੇ, ਕਿਸੇ ਨੂੰ ਘੱਟ ਫਰਕ ਪੈਂਦਾ, ਉਹ ਕੁਝ ਪਰਸੈਂਟ ਲੋਕ ਹੁੰਦੇ ਨੇ ਇਹਦੇ 'ਚ। ਉਹ ਹੌਸਲਾ ਰੱਖਣ ਵੀ ਅਸੀਂ ਫਿਰ ਡਾਕਟਰ ਸਾਹਿਬ ਨਾਲ ਗੱਲ ਕਰੀਏ ਵੀ ਕਿਉਂ ਨਹੀਂ ਫਰਕ ਪਿਆ, ਕੀ ਗੱਲਬਾਤ ਆ। ਫਿਰ ਕੋਈ ਵਾਰੀ ਚੇਂਜ ਕਰ ਦਿੰਦੇ ਅਸੀਂ, ਨਾਲ ਦੀ ਨਾਲ ਹੀ ਫਰਕ ਪੈ ਜਾਂਦਾ। ਬਾਕੀ ਤੁਸੀਂ ਬਾਹਰ ਬੈਠੇ ਆਪਣੇ ਪੇਸ਼ੈਂਟ ਤੁਸੀਂ ਪੁੱਛ ਸਕਦੇ ਹੋ।
ਜੀ ਜੀ। ਚਲੋ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ।
ਬਹੁਤ ਬਹੁਤ ਧੰਨ ਧੰਨਵਾਦ ਜੀ haqeeqat tv Punjabi ਦਾ ਤੇ ਸਾਰੇ ਦਰਸ਼ਕਾਂ ਦਾ ਜੀ।
ਜੀ ਜੀ ਜੀ। ਸੋ ਇਹ ਸਨ ਡਾਕਟਰ ਸੁਰਿੰਦਰ ਸ਼ਰਮਾ। ਪਰ ਲੋਕ ਇੱਥੇ ਬਾਹਰ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਲੋਕ ਹੈਗੇ ਨੇ, ਉਹਨਾਂ ਨੂੰ ਕਿਵੇਂ ਜਿਹੜਾ ਫਰਕ ਇੱਥੇ ਪਿਆ ਆਉਣ ਤੋਂ ਬਾਅਦ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਤਜਰਬਾ ਜਿਹੜਾ ਉਹਨਾਂ ਦਾ ਕੀ ਹੈ ਔਰ ਕਿਵੇਂ ਆ ਕੇ ਉੱਥੇ ਜਿਹੜਾ ਇਹਨਾਂ ਨੂੰ ਇੱਥੇ ਫਰਕ ਪਿਆ। ਸੋ ਕੁਝ ਕੁ ਲੋਕ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਕੁ ਫਰਕ, ਕਿੰਨਾ ਕੁ ਜਿਹੜਾ ਉਹਨਾਂ ਨੂੰ ਇਸ ਚੀਜ਼ ਤੋਂ ਆਰਾਮ ਹੈ ਜਿਹੜਾ ਇੱਥੇ ਆ ਕੇ ਮਿਲਦਾ। ਇੱਕ ਭਾਈ ਸਾਹਿਬ ਹੈਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸਰ, ਮੇਰਾ ਸਿਮਰਨਜੀਤ ਸਿੰਘ ਨਾਂ ਹੈ
ਅੱਛਾ, ਤੁਸੀਂ ਇੱਥੇ ਕਿਵੇਂ?
ਸਰ। ਮੇਰੇ ਨਾ ਆਹ ਪੱਥਰੀ ਸੀ, ਬਹੁਤ ਜ਼ਿਆਦਾ ਦਰਦ ਸੀ। ਫਿਰ ਮੈਂ ਡਾਕਟਰ ਸਾਹਿਬ ਨੇ ਕਿਹਾ ਸਕੈਨ ਕਰਾਓ। ਮੇਰੇ ਅੱਠ ਐਮ ਐਮ ਦੀਆਂ ਤਿੰਨ ਪੱਥਰੀਆਂ ਸੀ।
ਅੱਛਾ,
ਇੱਕ ਦਿਨ ਮੇਰੇ ਬਹੁਤ ਜ਼ਿਆਦਾ ਦਰਦ ਹੋਇਆ ਸੀ, ਉਸ ਤੋਂ ਬਾਅਦ ਮੈਂ ਇੰਜੈਕਸ਼ਨ ਲਵਾਈ ਸੀ। ਫਿਰ ਮੈਂ ਦੂਜੇ ਦਿਨ ਕਿਸੇ ਨੇ ਡਾਕਟਰ ਸਾਹਿਬ ਦਾ ਦੱਸਿਆ ਸੀ, ਫਿਰ ਮੈਂ ਆਇਆ ਤੇ ਔਰ
ਨਹੀਂ ਇੰਜੈਕਸ਼ਨਾਂ ਤੋਂ ਬਾਅਦ ਹਟ ਗਏ ਸੀ ਦਰਦ?
ਨਹੀਂ, ਉਹ ਨੋਰਮਲ ਇੱਕ ਵਾਰ ਹੋ ਜਾਂਦਾ ਸੀ, ਫਿਰ ਸਟਾਰਟ ਹੋ ਜਾਂਦਾ ਸੀ।
ਤੇ ਕਿੰਨਾ ਕੁ ਦਰਦ ਸੀ?
ਬਸ ਤੁਸੀਂ ਇਹ ਮੈਂ ਦੱਸ ਨਹੀਂ ਸਕਦਾ ਕਿ ਜਾਨਲੇਵਾ ਦਰਦ ਸੀ ਡਾਕਟਰ ਸਾਹਿਬ ਇੰਨਾ।
ਅੱਛਾ
ਜਦੋਂ ਮੈਂ ਇਹਨਾਂ ਕੋਲੇ ਆਇਆ, ਮੇਰੇ ਉਦੋਂ ਦਰਦ ਹੋ ਰਿਹਾ ਸੀ। ਫਿਰ ਇਹਨਾਂ ਨੇ ਮੈਨੂੰ ਕੁਛ ਦਵਾਈ ਦਿੱਤੀ ਔਰ ਮੈਨੂੰ ਅੱਜ ਚਾਲੀ ਦਿਨ ਹੋ ਗਏ ਇਹਨਾਂ ਦੀ ਦਵਾਈ ਖਾ ਰਹੇ ਨੂੰ, ਮੈਂ ਬਿਲਕੁਲ ਨੋਰਮਲ।
ਅੱਛਾ, ਹੁਣ ਦਰਦ ਨਹੀਂ ਹੋਇਆ?
ਨਹੀਂ, ਉਸ ਤੋਂ ਬਾਅਦ ਮੇਰੇ ਕੋਈ ਦਰਦ ਨਹੀਂ ਹੋ ਰਿਹਾ ਔਰ ਮੈਂ ਰੂਟੀਨ 'ਚ ਦਵਾਈ ਲੈ ਰਿਹਾ ਦੋ ਟਾਈਮ। ਤੇ ਹੁਣ ਹਾਂ, ਡਰੋਪਸ ਦਿੱਤੇ ਸੀ।
ਓਕੇ, ਕੀ ਦਿੱਤਾ ਸੀ ਜੀ ਇਹਨਾਂ ਨੇ? ਯਕੀਨ ਹੋਇਆ ਸੀ?
ਨਹੀਂ, ਪਹਿਲੀ ਵਾਰ ਤਾਂ ਮੈਨੂੰ ਲੱਗਾ ਸੀ, ਮੈਂ ਡਾਕਟਰ ਸਾਹਿਬ ਨੂੰ ਵਾਰ-ਵਾਰ ਕਹਿੰਦਾ ਸੀ ਡਾਕਟਰ ਸਾਹਿਬ ਕੋਈ ਇੰਜੈਕਸ਼ਨ ਵਗੈਰਾ ਦਿਓ, ਮੇਰੇ ਰਾਤ ਨੂੰ ਦਰਦ ਹੋਇਆ ਤਾਂ ਬਹੁਤ ਔਖਾ। ਪਰ ਇਹ ਮੈਨੂੰ ਵਾਰ-ਵਾਰ ਕਹਿੰਦੇ ਨਹੀਂ ਨਾਰਮਲ ਹੋ ਜੀ, ਪਰ ਮੈਨੂੰ ਉਦੋਂ ਯਕੀਨ ਨਹੀਂ ਆਇਆ ਸੀ।
ਮੈਂ ਕਿਹਾ ਡਾਕਟਰ ਸਾਹਿਬ ਨੇ ਚਾਰ ਕੁ ਸੀਸੀਆਂ ਦੇ ਦਿੱਤੀਆਂ, ਇਹ ਕਿਆ ਕਰਨਾ। ਮੈਂ ਆਪਦੀ ਮੰਮਾ ਨੂੰ ਜਾ ਕੇ ਕਿਹਾ, ਮੈਂ ਕਿਹਾ ਮੰਮੀ ਆਪਾਂ ਹੋਰ ਥਾਂ ਵਿਖਾਈਏ ਲੁਧਿਆਣੇ ਵਗੈਰਾ, ਤੇ ਇਹਨਾਂ ਤੋਂ ਕੋਈ ਹੱਲ ਨਹੀਂ ਹੋਊਗਾ। ਪਰ ਫਿਰ ਮੈਂ ਉਹ ਲੈ ਰਿਹਾ ਸੀ, ਪਰ ਫਿਰ ਮੈਨੂੰ ਜਿਵੇਂ ਅੱਜ ਲਈ ਦਵਾਈ, ਸ਼ਾਮ ਤੱਕ ਉਹ ਇੱਕ ਮੈਂ ਨਾਰਮਲ ਹੋ ਗਿਆ ਤੇ ਉਦੋਂ ਦਾ ਮੈਂ ਨਾਰਮਲ ਹੀ ਹਾਂ। ਹਾਂ, ਡਾਕਟਰ ਸਾਹਿਬ ਨੇ ਮੈਨੂੰ ਹਰ ਨੱਬੇ ਦਿਨ ਲਈ ਕਿਹਾ ਸੀ ਤੇ ਚਾਲੀ ਦਿਨ ਹੋ ਗਏ, ਉਦੋਂ ਬਾਅਦ ਮੈਂ ਸਕੈਨ ਕਰਾਉਂਗਾ।
ਮਤਲਬ ਜਿਸ ਦਿਨ ਤੋਂ ਬਾਅਦ ਤੁਸੀਂ ਇਹਨਾਂ ਦਾ ਨੁਸਖਾ, ਫਾਰਮੂਲਾ, ਪਾਣੀ ਵਾਲਾ ਜਿਹੜੇ ਡ੍ਰੌਪ ਵਾਲਾ ਇਸਤੇਮਾਲ ਕੀਤਾ, ਉਸ ਦਿਨ ਤੋਂ ਬਾਅਦ ਤੁਹਾਡੇ ਦਰਦ ਹੋਇਆ?
ਨੋ, ਉਦੋਂ ਬਾਅਦ ਕੁਛ ਨਹੀਂ ਹੋਇਆ, ਨਹੀਂ ਕੁਛ ਦਰਦ ਨਹੀਂ, ਕੋਈ ਵੀ ਸਮੱਸਿਆ ਨਹੀਂ।
ਕੋਈ ਦਰਦ ਨਹੀਂ ਹੋਇਆ ਮੁੜ ਕੇ?
ਹੁਣ ਮੈਂ ਹੱਸਦਾ ਖੇਡਦਾ, ਖੇਤੀਬਾੜੀ ਦਾ ਕੰਮ ਕਰਦਾ, ਨਾ ਸ਼ੌਪ ਕਰਦਾ, ਉੱਪਰ ਨੀਚੇ ਵੀ ਚੜ੍ਹਦਾ, ਮੈਂ ਨੋਰਮਲ ਹਾਂ।
ਨਾਰਮਲ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਇੱਕ ਹੋਰ ਭਾਈ ਸਾਹਿਬ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਨਾਮ ਕੁਲਦੀਪ ਜੀ,
ਅੱਛਾ, ਤੁਸੀਂ ਕਿੱਥੋਂ ਆਏ ਹੋ?
ਸਿੰਘਪੁਰਾ ਮੰਨਣ ਤੋਂ ਜੀ।
ਅੱਛਾ, ਸਿੰਘਪੁਰਾ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ
ਇਹ ਸਰ ਫੈਟੀ ਲੀਵਰ ਦੀ ਸਮੱਸਿਆ ਸੀਗੀ ਮੈਨੂੰ।
ਸੀ?
ਹਾਂਜੀ, ਬਿਲਕੁਲ ਨਹੀਂ ਜੀ।
ਹੁਣ ਨਹੀਂ ਹੈ? ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਹੁਣ ਹੈ ਨਹੀਂ?
ਮਤਲਬ ਇਹ ਵੀ ਹੁਣ ਕੋਈ ਦਿੱਕਤ ਨਹੀਂ, ਅੱਗੇ ਅਫਾਰਾ ਰਹਿਣਾ, ਭਾਰਾਪਣ ਸੀ ਬਹੁਤ ਜ਼ਿਆਦਾ।
ਹੂੰ ਪੇਟ ਤੇ।
ਐਗਰੀਕਲਚਰ ਨਾਲ ਸੰਬੰਧਿਤ ਤਾਂ ਡਰਿੰਕ ਵਗੈਰਾ ਕਰਦੇ ਰਹਿੰਦੇ ਸੀ, ਉਹਦੇ ਕਾਰਨ ਮਤਲਬ ਸਮੱਸਿਆ ਆ ਗਈ ਸੀ।
ਅੱਛਾ, ਸਮੱਸਿਆ ਆ ਗਈ ਸੀ। ਤੇ ਫਿਰ ਕੀ ਪ੍ਰੋਬਲਮ ਕੀ ਆਉਂਦੀ ਸੀ ਜ਼ਿਆਦਾਤਰ ਅਫਾਰੇ ਤੋਂ ਇਲਾਵਾ?
ਹਾਂਜੀ ਹਾਂ। ਅਫਾਰੇ ਤੋਂ ਇਲਾਵਾ ਮਤਲਬ ਕਿ ਜਿਵੇਂ ਭੱਸ ਡਕਾਰ ਜਿਹੇ ਆਉਣੇ, ਬਦਹਜ਼ਮੀ ਜੀ ਮਹਿਸੂਸ ਹੋਣੀ।
ਹੂੰ ਹੂੰ ਖੱਟੇ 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 ਡਕਾਰ।
ਹਾਂਜੀ ਹਾਂ।
ਹੁਣ ਕਿਸ ਕਿਸ ਤਰ੍ਹਾਂ ਕੰਡੀਸ਼ਨ ਹੈਗੀ ਹੁਣ?
ਹੁਣ ਆਪਦੇ ਆਪ ਨੂੰ ਬਿਲਕੁਲ ਨੋਰਮਲ ਲੱਗ ਰਿਹਾ ਜੀ ਹੁਣ, ਸਹੀ ਹੈ।
ਅੱਛਾ, ਫਰਕ ਕਿਵੇਂ ਲੱਗ ਰਿਹਾ ਤੁਹਾਨੂੰ? ਕੀ ਫਰਕ ਲੱਗ ਰਿਹਾ ਪਹਿਲਾਂ ਤੇ ਹੁਣ ਤੋਂ?
ਜਿਵੇਂ ਅੱਗੇ ਬਾਡੀ ਦੀ ਮੰਨ ਕੇ ਚਲੋ ਮੂਵਮੈਂਟ ਸੀ, ਤੋਰਾ ਫੇਰਾ ਕਰਨਾ, ਥਕਾਵਟ ਮਹਿਸੂਸ ਹੁੰਦੀ ਸੀ, ਉਹ ਕੋਈ ਹੁਣ ਨਹੀਂ ਹੈਗੀ ਸਮੱਸਿਆ।
ਹੂੰ ਓਕੇ, ਕਿਸੇ ਤਰ੍ਹਾਂ ਦੀ ਕੋਈ ਥਕਾਵਟ ਨਹੀਂ। ਤੇ ਫਿਰ ਡਰਿੰਕ ਤਾਂ ਛੱਡਤੀ ਹੁਣ?
ਨਹੀਂ, ਡਰਿੰਕ ਹਜੇ ਵੀ ਕਰੀਦੀ ਹੈ, ਜੋ ਸੱਚ ਹੈ, ਪਰ ਸਹੀ ਹੈ।
ਅੱਛਾ, ਬਸ ਠੀਕ ਹੈ।
ਹਾਂਜੀ ਹਾਂ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜੇ ਲੋਕ ਡਰਿੰਕ ਕਰਕੇ ਜਿਨ੍ਹਾਂ ਦਾ ਫੈਟੀ ਜਿਹੜਾ ਅਲਕੋਹਲਿਕ ਫੈਟੀ ਲੀਵਰ ਹੋ ਗਿਆ, ਉਹਨਾਂ ਵਾਸਤੇ ਤਾਂ ਬੜਾ ਖਾਸ ਅਸੀਂ ਕਹਿ ਲਈਏ ਕਿ ਨੁਸਖਾ ਫਾਰਮੂਲਾ ਇਹਨਾਂ ਕੋਲ ਨੇ। ਸਾਡੇ ਨਾਲ ਇੱਕ ਹੋਰ ਸ਼ਖਸ ਹੈਗੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਜੀ ਤੁਹਾਡਾ ਤੇ ਤੁਸੀਂ ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਕੁਲਵੰਤ ਸਿੰਘ ਜੀ, ਮਸੀਤਾਂ ਤੋਂ ਜੀ।
ਅੱਛਾ, ਮਸੀਤਾ ਤੋਂ ਆਏ ਹੋ। ਕੀ ਪ੍ਰੋਬਲਮ ਹੈ ਤੁਹਾਨੂੰ?
ਹਾਂਜੀ। ਮੇਰੇ ਨਾਲ ਲੱਤਾਂ ਗੋਡੇ ਸਰ ਬਹੁਤ ਦਰਦ ਕਰਦੇ ਸੀ, ਬਾਹਾਂ ਰਾਤ ਨੂੰ ਕੜੱਲ ਪੈਣੇ।
ਹੂੰ
ਨਾ ਦਵਾਈ ਦਿੱਤੀ ਖਾਣ ਨੂੰ, ਬਹੁਤ ਵਧੀਆ ਰਿਜ਼ਲਟ, ਬਹੁਤ ਵਧੀਆ ਲੱਗਾ ਮੈਨੂੰ।
ਅੱਛਾ, ਤੇ ਹੁਣ ਨਹੀਂ ਕੜੀਲਾ ਪੈਂਦੀ?
ਨਾ, ਹੁਣ ਨਹੀਂ ਕਰਦੇ।
ਇਸ ਤੋਂ ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਜਿਵੇਂ ਮੇਰੇ ਮੱਝਾਂ ਡੰਗਰ ਚੋਣੇ, ਬਹੁਤ ਗੋਡੇ ਦਰਦ ਕਰਦੇ ਸੀ, ਬਾਹਾਂ ਦਰਦ ਕਰੇ, ਰਾਤ ਨੂੰ ਕੜੱਲ ਪੈਣੇ।
ਹਾਂ ਹਾਂ ਹੂੰ ਅੱਛਾ, ਕਿੰਨੇ ਟਾਈਮ ਤੁਸੀਂ ਨੁਸਖਾ ਫਾਰਮੂਲਾ ਲਿਆ?
ਹੁਣ ਨਹੀਂ। ਇਹ ਮਹੀਨਾ ਹੋ ਜਾ ਜੀ।
ਮਹੀਨਾ ਹੋ ਗਿਆ। ਤੇ ਫਿਰ ਅੱਜ ਕਿਵੇਂ ਪਹੁੰਚੇ ਤੁਸੀਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੂੰ ਹੂੰ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਬਾਈ ਜੀ, ਉਹਨਾਂ ਨੂੰ ਕੀ ਕਹੋਗੇ?
ਹਾਂਜੀ। ਅਸੀਂ ਤਾਂ ਕਹਿੰਦੇ ਬਹੁਤ ਵਧੀਆ ਰਿਜ਼ਲਟ ਇਹਨਾਂ ਦੀ ਦਵਾਈ ਦਾ ਜੀ, ਬਹੁਤ ਵਧੀਆ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਵੇਲੇ ਅਸੀਂ ਦਿਖਾਈਆਂ ਨੇ Haqeeqat TV Punjabi ਦੇ ਉੱਤੇ। ਲੋਕ ਨੇ ਆਪੋ ਆਪਣਾ ਐਕਸਪੀਰੀਅੰਸ ਹੈਗਾ ਜਿਹੜਾ ਉਹਨਾਂ ਨੇ ਸ਼ੇਅਰ ਕੀਤਾ ਹੈ। ਔਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਤੁਹਾਨੂੰ ਇਹ ਹੋਇਆ ਕਿ ਜਿਹੜਾ ਵੀ ਨੁਸਖਾ, ਜਿਹੜਾ ਵੀ ਫਾਰਮੂਲਾ ਇਸ ਵੇਲੇ ਅਸੀਂ ਤੁਹਾਨੂੰ ਇੱਥੇ ਦਿਖਾਇਆ ਇਸ ਵੀਡੀਓ ਦੇ ਵਿੱਚ, ਉਹ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਹੈ ਜਿਹੜਾ, ਉਹ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਤੁਸੀਂ ਖਤਮ ਕਰਨ ਦੀ ਦਿਓ ਆਗਿਆ। ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਵੀਡੀਓ ਦੇਖਣ ਤੋਂ ਬਾਅਦ ਆਉਂਦਾ ਤਾਂ ਅਸੀਂ ਜਿਹੜਾ ਨੰਬਰ ਦਿੱਤਾ ਹੈ ਡਾਕਟਰ ਸੁਰਿੰਦਰ ਸ਼ਰਮਾ ਜੀ ਹੋਰਾਂ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ, ਉਹ ਦੂਰ ਕਰ ਸਕਦੇ ਹੋ। ਧੰਨਵਾਦ।